ਤੁਸੀਂ ਦੇਖ ਰਹੇ ਹੋ ਪੁਲਾਂਘ। ਅੱਜ ਪੰਥਕ ਖੇਤਰ ਦੇ ਵਿੱਚ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦੀ ਮੁਸ਼ਕਲ ਜਿਹੜੀ ਹੈ, ਉਹ ਲਗਾਤਾਰ ਵੱਧਦੀ ਜਾ ਰਹੀ ਹੈ ਔਰ ਉਹ ਵਿੱਚ ਫਸੇ ਮਹਿਸੂਸ ਕਰਦੇ ਨੇ। ਜਥੇਦਾਰ ਸਾਹਿਬ ਤੋਂ ਸ਼ਾਇਦ ਕੁਝ ਹੋਰ ਕਲੈਰਿਟੀ ਨਾਲ, ਸਪਸ਼ਟਤਾ ਨਾਲ ਆਦੇਸ਼ ਦੀ ਉਮੀਦ ਕਰ ਰਹੇ ਨੇ ਕਿਸੇ ਨਾ ਕਿਸੇ ਰੂਪ ਦੇ ਵਿੱਚ। ਇਹ ਗੱਲ ਤੇ ਅੱਗੇ ਤੋਰਾਂਗੇ ਚਰਚਾ। ਇਹਦੇ ਨਾਲ ਦੀ ਨਾਲ ਇਹ ਖਬਰਾਂ ਵੀ ਆ ਰਹੀਆਂ ਨੇ ਕਿ ਕੈਨੇਡਾ ਦੇ ਵਿੱਚ ਜਿੰਨਾ ਵੀ ਸਿੱਖ ਭਾਈਚਾਰਾ ਹੈ, ਭਾਰਤੀ ਏਜੰਸੀਆਂ ਕਿਸ ਢੰਗ ਦੇ ਨਾਲ ਇੱਕ ਪਰੇਸ਼ਾਨੀ ਦੇ ਤੌਰ ਦੇ ਉੱਤੇ ਕੁਝ ਐਸੇ ਸਵਾਲ ਪੁੱਛ ਰਹੀਆਂ ਨੇ ਜਿਹਦੇ ਨਾਲ ਉਹਨਾਂ ਨੂੰ ਲੱਗ ਰਿਹਾ ਕਿ ਉਹਨਾਂ ਦੀਆਂ ਧੜਕਣਾਂ ਵੱਧ ਰਹੀਆਂ ਨੇ, ਉਹਨਾਂ ਦੀਆਂ ਸਮੱਸਿਆਵਾਂ ਵੱਧ ਜਾਣ ਦੀ ਉਮੀਦ ਹੈ ਕਿਸੇ ਨਾ ਕਿਸੇ ਰੂਪ ਦੇ ਵਿੱਚ। ਹਰਿਆਣੇ ਦੇ ਵਿੱਚ ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੀ ਚੋਣ, ਪ੍ਰਚਾਰ ਬੰਦ ਹੈ ਤੇ ਕੱਲ੍ਹ ਨੂੰ ਵੋਟਾਂ ਪੈ ਜਾਣੀਆਂ ਨੇ। ਉਹ ਵੋਟਾਂ ਦੇ ਵਿੱਚ ਵੀ ਇੱਕ ਜ਼ੋਰ ਅਜ਼ਮਾਈ ਹੋਏਗੀ। ਕੋਈ ਬੀਜੇਪੀ ਦਾ ਧੜਾ ਹੈ, akalidal ਆਪਣੇ ਇੱਕ ਗਰੁੱਪ ਰਾਹੀਂ ਲੜ ਰਿਹਾ ਹੈ, ਉੱਥੇ ਧੜੇ ਦੋ ਹੋਰ ਵੀ ਨੇ ਜਿਹੜੇ ਅਲੱਗ-ਅਲੱਗ ਤਰੀਕੇ ਨਾਲ ਲੜ ਰਹੇ ਨੇ। ਕੌਣ ਹਰਿਆਣੇ ਦੀ ਮਿੰਨੀ ਸਿੱਖ ਪਾਰਲੀਮੈਂਟ ਜਿਹੜੀ ਹੋਏਗੀ ਜਾਂ ਉਹਨੂੰ ਹਰਿਆਣੇ ਦੀ ਵਿਧਾਨ ਸਭਾ ਦੇ ਬਰਾਬਰ ਰੁਤਬਾ ਦਿੱਤਾ ਜਾਊਗਾ ਫਿਰ, ਜੇ SGPC ਨੂੰ ਮਿੰਨੀ ਪਾਰਲੀਮੈਂਟ ਕਿਹਾ ਜਾਂਦਾ ਸਿੱਖਾਂ ਦਾ, ਤੇ ਉਹਦੇ ਤੇ ਵੀ ਗੱਲ ਕਰਾਂਗੇ ਤੇ ਕਿਸ ਲੈਵਲ ਦੀ ਲੜਾਈ ਰਹੀ ਤੇ ਕੀ ਕੀ ਕੰਟਰੋਵਰਸੀ ਹੁਣ ਤੱਕ ਚੱਲਦੀ ਰਹੀ। ਇਸੇ ਢੰਗ ਦੇ ਨਾਲ ਵੀਜ਼ਾ ਰਿਫਿਊਜ਼ਲ ਦੇ ਤੌਰ ਦੇ ਉੱਤੇ ਬਹੁਤ ਵੱਡੀ ਅਮਾਉਂਟ ਖਰਚ ਹੋ ਗਈ ਹੈ, ਬਹੁਤ ਪੈਸਾ ਖਰਚ ਹੋ ਰਿਹਾ ਹੈ ਵੀਜ਼ੇ ਤੇ ਲਈ ਤੇ ਉੱਥੇ ਤੱਕ ਦੀ ਪ੍ਰਕਿਰਿਆ ਦੇ ਵਾਸਤੇ ਪੈਸੇ ਖਰਚ ਲਾਏ ਜਾਂਦੇ ਨੇ, ਪਰ ਜੇ ਵੀਜ਼ਾ ਨਾ ਲੱਗੇ ਤਾਂ ਕਿੰਨਾ ਕੁ ਜ਼ਿਆਦਾ ਝਟਕਾ ਵੱਜਦਾ, ਕਿੰਨਾ ਕੁ ਜ਼ਿਆਦਾ ਔਖਾ ਹੁੰਦਾ, ਇਹ ਸਭ ਦੇ ਸਾਹਮਣੇ ਹੈ। ਇਹਦੇ ਤੋਂ ਇਲਾਵਾ ਕਿਸਾਨੀ ਜਿਹੜੀ ਜੂਝ ਰਹੀ ਹੈ ਆਪੋ ਆਪਣੀਆਂ ਸਮੱਸਿਆਵਾਂ ਦੇ ਨਾਲ, ਜਗਜੀਤ ਸਿੰਘ ਡੱਲੇਵਾਲ ਜਿਨ੍ਹਾਂ ਦਾ ਮਰਨ ਵਰਤ ਲਗਾਤਾਰ 2 ਮਹੀਨੇ ਨੂੰ ਟੱਚ ਕਰਨ ਜਾ ਰਿਹਾ ਹੈ ਔਰ ਇਸੇ ਢੰਗ ਦੇ ਨਾਲ ਪਹਿਲਾਂ 111 ਹੋਰ ਬੰਦੇ ਬਿਠਾ ਕੇ ਕਹਿੰਦੇ ਜੀ 112 ਡੱਲੇਵਾਲ ਹੋ ਗਏ। ਕੱਲ੍ਹ ਜਦੋਂ ਹਰਿਆਣੇ ਤੋਂ ਹੋਰ ਆ ਗਏ 10 ਜਾਣੇ ਤੇ ਕਹਿੰਦੇ 122 ਹੋ ਗਏ। ਤੇ ਉਸ ਤਰੀਕੇ ਦੇ ਨਾਲ ਇੱਕ ਜਿਹੜਾ ਮਰਨ ਵਰਤ ਦੀ ਸਿਧਾਂਤ ਤੇ 21 ਤਾਰੀਖ ਨੂੰ ਸ਼ੰਭੂ ਬਾਰਡਰ ਵਾਲਿਆਂ ਨੇ 101 ਮਰਜੀਵੜਿਆਂ ਦਾ ਜਥਾ ਫਿਰ ਦਿੱਲੀ ਨੂੰ ਚਾਲੇ ਪਾਉਣ ਲਈ ਕਿਹਾ ਜਾਂਦਾ, ਭਾਵੇਂ ਉਹ 500 ਮੀਟਰ ਤੋਂ ਜ਼ਿਆਦਾ ਨਹੀਂ ਚੱਲਣ ਦਿੰਦੇ ਪਹਿਲੇ ਤਿੰਨ ਜਥਿਆਂ ਨੂੰ, ਤੇ ਹੁਣ ਵੀ ਉਹੀ ਇੱਕ ਹਾਲਾਤ ਹੈ ਤੇ ਉਧਰ ਨੂੰ ਜਾ ਰਿਹਾ। SKM ਦੇ ਨਾਲ ਅੱਜ ਪਾਤੜਾਂ ਦੇ ਵਿੱਚ ਹੋਈ ਮੀਟਿੰਗ ਜਿਹੜੀ ਹੈ, ਉਹ ਸ਼ਾਇਦ ਜਿਵੇਂ ਪਹਿਲੀ ਮੀਟਿੰਗ ਹੋਈ ਸੀ ਉਹਦੇ ਨੇੜੇ ਤੇੜੇ ਹੀ ਖੜ ਕੇ ਅੱਗੇ ਵਧ ਗਈ ਹੈ। ਕੋਈ ਬਹੁਤ ਜ਼ਿਆਦਾ, ਜਿਵੇਂ ਕਹਿੰਦੇ ਨੇ, ਆਈਸ ਪਿਘਲੀ ਨਹੀਂ, ਬਰਫ਼ ਪਿਘਲੀ ਨਹੀਂ, ਤੇ ਅੱਗੇ ਫੇਰ ਸੋਚਣ ਦਾ ਮਨ ਬਣਾ ਕੇ ਇੱਕ ਦੂਜੇ ਨੇ ਆਪੋ ਆਪਣੀਆਂ ਪ੍ਰੈਸ ਕਾਨਫਰੰਸਾਂ ਕਰਕੇ ਕੋਸ਼ਿਸ਼ ਦੋਨਾਂ ਦੀ ਫਿਰ ਵੀ ਇਹ ਰਹੀ ਕਿ ਇਹ ਨਾ ਦਿਖੇ ਕਿ ਸਾਡੀ ਗੱਲਬਾਤ ਟੁੱਟ ਰਹੀ ਹੈ ਕਿਸੇ ਨਾ ਕਿਸੇ ਰੂਪ ਦੇ ਵਿੱਚ। ਇਹਦੇ ਤੇ ਵੀ ਡਿਟੇਲ ਦੇ ਵਿੱਚ ਗੱਲ ਕਰਾਂਗੇ। ਪਹਿਲਾਂ ਗੱਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਦੀ। ਆਖਰ 2-3 ਦਿਨ ਦੀ ਮਸ਼ੱਕਤ ਤੋਂ ਬਾਅਦ ਪ੍ਰਧਾਨ ਜੀ ਚੰਡੀਗੜ੍ਹ ਦੇ ਸਬ ਆਫਿਸ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਪਲੱਸ ਜਥੇਦਾਰ ਅਕਾਲ ਤਖਤ ਵੱਲੋਂ ਅਨਾਉਂਸ ਕੀਤੀ ਗਈ 7 ਮੈਂਬਰੀ ਕਮੇਟੀ ਦੇ 2 ਮੈਂਬਰਾਂ ਨੂੰ ਮਿਲ ਹੀ ਲੈਂਦੇ ਨੇ। ਧਾਮੀ ਸਾਹਿਬ ਪ੍ਰਚਾਰ ਕਰਕੇ ਆਏ ਹਰਿਆਣੇ ਦੇ ਵਿੱਚ ਤੇ ਕਹਿੰਦੇ ਨੇ ਚਲੋ ਚੰਡੀਗੜ੍ਹ ਹੀ ਮਿਲਣਾ ਚੰਗਾ ਅੰਮ੍ਰਿਤਸਰ ਨਾਲੋਂ, ਅੰਮ੍ਰਿਤਸਰ ਸ਼ਾਇਦ ਹੋਰ ਤਰ੍ਹਾਂ ਦੇ ਕਈ ਵਾਰ ਵਖਰੇਵੇਂ ਹੁੰਦੇ ਨੇ। ਗੱਲਬਾਤ ਜਿਹੜੀ ਹੋਈ ਹੈ 2 ਮੈਂਬਰਾਂ ਦੇ ਵਿੱਚ, ਗੁਰਪ੍ਰਤਾਪ ਸਿੰਘ ਵਡਾਲਾ ਔਰ ਸੰਤਾ ਸਿੰਘ ਉਮੈਦਪੁਰ, ਇਹ ਤਿੰਨਾਂ ਦੀ ਮੀਟਿੰਗ ਹੋਈ ਹੈ ਔਰ ਬਲਵਿੰਦਰ ਸਿੰਘ ਭੂੰਦੜ ਨਾਲ ਸੀਗੇ ਧਾਮੀ ਸਾਹਿਬ ਦੇ, ਵਾਪਸ ਆਏ। ਉਹ ਆਪਣੇ ਵੱਲੋਂ ਨਸੀਹਤ ਦੇ ਕੇ ਥੋੜਾ ਅੱਗੇ ਚਲੇ ਗਏ ਕਿ ਬਾਅਦ ਦੇ ਵਿੱਚ ਮੈਨੂੰ ਮਿਲ ਲੈਣਾ। ਤਾਂ ਮਾਮਲਾ ਨਜਿੱਠਿਆ ਕਿਵੇਂ ਜਾਏ? ਹੁਣ ਮਾਮਲਾ ਇਸ ਢੰਗ ਦੇ ਨਾਲ ਨਜਿੱਠਿਆ ਜਾਏ ਕਿ ਧਾਮੀ ਸਾਹਿਬ ਬਿਲਕੁਲ ਪਿਛਲੇ ਦਿਨਾਂ ਚੋਂ ਜਿਵੇਂ ਲੱਗ ਰਿਹਾ ਹੈ ਕਿ ਉਹ ਪਰੇਸ਼ਾਨ ਨੇ, ਦੋਨੋਂ ਬੇੜੀਆਂ ਚੋਂ ਇੱਕ ਕਿਸੇ ਨੂੰ ਛੱਡਣਾ ਨਹੀਂ ਚਾਹੁੰਦੇ, ਦੋਨਾਂ ਦੇ ਆਪੋ ਆਪਣੇ ਪ੍ਰੈਸ਼ਰ ਨੇ, ਉਹ ਕੋਈ ਰਸਤਾ ਤਲਾਸ਼ ਰਹੇ ਨੇ। ਸ਼੍ਰੋਮਣੀ ਅਕਾਲੀ ਦਲ ਬਾਦਲ ਦੀ ਧਿਰ ਵੀ ਕੋਈ ਹੋਰ ਰਸਤਾ ਸੁਝਾ ਰਹੀ ਹੈ ਕਿਸੇ ਨਾ ਕਿਸੇ ਤਰੀਕੇ ਦੇ ਨਾਲ। ਇਹ ਸਾਰੇ ਰਸਤੇ ਕੀ ਨੇ ਕਿ ਕਿਧਰੇ ਨੂੰ ਜਾਂਦੇ ਵੀ ਨੇ ਜਾਂ ਨਹੀਂ, ਜਾਂ 2 ਦਸੰਬਰ ਵਾਲੀ ਗੱਲ ਉੱਥੇ ਹੀ ਖੜੂਗੀ ਜਾਂ ਨਵਾਂ ਰਸਤਾ ਲੱਭ ਕੇ ਕੋਈ ਇੱਧਰ ਉੱਧਰ ਦੀ ਤਿਰਕ ਚੋਰ ਮੋਰੀ ਉਹਦੇ ਨਾਲ ਹੱਲ ਕਰਨ ਦੀ ਕੋਸ਼ਿਸ਼ ਹੋ ਰਹੀ ਹੈ। ਗੱਲ ਇਹ ਵੀ ਚੱਲੀ ਕਿ ਜੇ ਗੁਰਪ੍ਰਤਾਪ ਸਿੰਘ ਵਡਾਲਾ ਅਕਾਲੀ ਦਲ ਬਾਦਲ ਦੀ ਅਨੁਸ਼ਾਸਨ ਕਮੇਟੀ ਨੂੰ ਲਿਖ ਕੇ ਦੇ ਦੇਣ ਕਿ ਉਦੋਂ ਮੇਰੇ ਤੋਂ ਗਲਤੀ ਹੋਈ, ਚਲੋ ਮੈਨੂੰ ਨਾਲ ਨਾ ਲਿਆ ਜਾਏ, ਜੇ ਤੁਸੀਂ ਵਾਪਸ ਆ ਜਾਓ ਵਿੱਚ ਤਾਂ ਤੁਹਾਨੂੰ ਪਾਰਟੀ 'ਚ ਲਿਆ ਜਾ ਸਕਦਾ ਤੇ ਤੁਹਾਨੂੰ ਵੀ ਮੈਂਬਰ ਚੋਣਾਂ 'ਚ ਜਿਵੇਂ ਬਾਕੀ 6 ਐਡਜਸਟ ਕੀਤੇ ਨੇ ਨਾਲ ਕਰ ਲਾਂਗੇ। ਆਪ ਹੀ ਅਕਾਲ ਤਖਤ ਦੀ ਰਹਿ ਜੂਗੀ, 7 ਬੰਦੇ ਡਿਸਕਸ ਕਰ ਰਹੇ ਆ ਤੇ ਆਪ ਹੀ ਮਾਮਲਾ ਹੱਲ ਹੋ ਜਾਊਗਾ ਹੌਲੀ ਹੌਲੀ। ਜਿਵੇਂ ਉਹ ਕਹਿੰਦੇ ਸੀ ਨਾ ਵੀ ਜਿਹੜੇ ਸੁਧਾਰ ਲਹਿਰ ਵਾਲੇ ਨੇ ਬਾਕੀ ਵਡਾਲਾ ਸਾਹਿਬ ਦਾ ਚੋਲਾ ਫੜ ਕੇ ਹੌਲੀ ਹੌਲੀ ਤੁਸੀਂ ਪਿੱਛੇ ਆ ਜਾਓ, ਤੁਸੀਂ ਵੀ ਮੈਂਬਰ ਬਣ ਜਾਓਗੇ, ਨਾਲ ਨਵੀਂ ਮੈਂਬਰਸ਼ਿਪ ਦੇ ਵਿੱਚ ਸ਼ਾਮਲ ਕਰ ਲਾਂਗੇ।
ਪਰ ਕਿਹਾ ਜਾ ਰਿਹਾ ਕਿ ਉਹ ਮਨਜ਼ੂਰ ਨਹੀਂ ਹੋਏਗਾ ਕਿਸੇ ਨੂੰ, ਨਾ ਵਡਾਲਾ ਉਹਨਾਂ ਨੂੰ ਹੋਏਗਾ, ਨਾ ਸੁਧਾਰ ਲਹਿਰ ਵਾਲਿਆਂ ਨੂੰ ਹੋਏਗਾ, ਨਾ ਕਿਸੇ ਨੂੰ ਵੀ ਇਹ ਹੋਏਗਾ, ਨਾ ਇਹ ਜਥੇਦਾਰ ਅਕਾਲ ਤਖਤ ਵੱਲੋਂ ਪੰਜ ਸਿੰਘ ਸਾਹਿਬਾਨ ਵੱਲੋਂ ਸੁਣਾਏ ਗਏ ਹੁਕਮਨਾਮੇ ਦੇ ਮੁਤਾਬਕ ਹੈ ਕੋਈ ਚੀਜ਼। ਇਸ ਲਈ ਉਹ ਗੱਲ ਨਹੀਂ ਬਣਦੀ ਨਜ਼ਰ ਆ ਰਹੀ। ਤੇ 20 ਤਰੀਕ ਨੂੰ ਮੀਟਿੰਗ ਰੱਖ ਲਈ ਗਈ ਹੈ ਪਾਰਲੀਮਾਨੀ ਬੋਰਡ ਦੀ ਅਕਾਲੀ ਦਲ ਬਾਦਲ ਦੇ ਦੀ, ਜਿਹਨੇ ਮੈਂਬਰਸ਼ਿਪ ਸ਼ੁਰੂ ਕਰਾਉਣੀ ਹੈ ਦੇਖ ਰੇਖ ਦੇ ਵਿੱਚ ਕਿਸੇ ਉਸ ਮਾਮਲੇ 'ਚ, ਜਿਹੜੀ ਮੈਂਬਰਸ਼ਿਪ ਦੀ ਸ਼ੁਰੂਆਤ ਦੀ ਸੁਪਰਵਿਜ਼ਨ ਕਰਨੀ ਹੈ ਬੀਇੰਗ ਏ ਮੁੱਖ ਚੋਣ ਅਧਿਕਾਰੀ ਗੁਲਜ਼ਾਰ ਸਿੰਘ ਰਾਣੀਕੇ ਨੇ, ਜਿਹਦੀਆਂ ਪਰਚੀਆਂ ਦਾ ਪੈਸੇ ਦਾ ਹਿਸਾਬ ਕਿਤਾਬ ਰੱਖਣਾ ਡਾਕਟਰ ਦਲਜੀਤ ਸਿੰਘ ਚੀਮਾ ਨੇ ਬੀਇੰਗ ਏ ਸੈਕਟਰੀ ਕਿਹਾ ਜਾਂਦਾ ਹੈ, ਤੇ ਉਹਦੀ ਓਵਰਆਲ ਸੁਪਰਵਿਜ਼ਨ ਦੇ ਵਿੱਚ ਬਲਵਿੰਦਰ ਸਿੰਘ ਭੂੰਦੜ ਵਰਕਿੰਗ ਪ੍ਰਧਾਨ ਹੈਗੇ ਨੇ। 21 ਤਰੀਕ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰਾਂ ਦੀ, ਜਿਹੜੇ ਬਾਦਲ ਅਕਾਲੀ ਦਲ ਨਾਲ ਨੇ, ਉਹਨਾਂ ਦੀ ਮੀਟਿੰਗ ਰੱਖੀ ਗਈ ਹੈ। ਕਿਹਾ ਜਾ ਰਿਹਾ sukhbir singh badal ਵੀ ਆਉਣਗੇ। ਆਉਣਗੇ ਤਾਂ ਕੋਈ ਗੱਲ ਨਹੀਂ, ਉਹਨਾਂ ਦਾ ਦਲ ਹੈ, ਉਹਨਾਂ ਦਾ ਪਾਰਟੀ ਹੈ, ਆਉਣਗੇ ਤਾਂ ਕੀ ਫਰਕ ਪੈਂਦਾ। ਪਰ ਸਵਾਲ ਇਹ ਹੈ ਕਿ ਉਦੋਂ ਪਹਿਲਾਂ ਪਹਿਲਾਂ ਕੀ 7 ਮੈਂਬਰੀ ਕਮੇਟੀ ਦੀ ਮੀਟਿੰਗ ਬੁਲਾਈ ਜਾਏਗੀ? ਹੁਣ ਜਦੋਂ ਦੋ ਬੰਦਿਆਂ ਨੇ ਧਾਮੀ ਸਾਹਿਬ ਨੂੰ ਹੌਲੀ ਹੌਲੀ ਲੱਭ ਲੁੱਭ ਕੇ ਚਿੱਠੀ ਦੇ ਹੀ ਦਿੱਤੀ ਹੈ, ਜਿਹਦੀ ਕਾਪੀ ਜਥੇਦਾਰ ਅਕਾਲ ਤਖਤ ਨੂੰ ਦਿੱਤੀ ਗਈ ਹੈ, ਜਿਹਦੇ 'ਚ ਲਿਖਿਆ ਗਿਆ ਕਿ ਜਥੇਦਾਰ ਅਕਾਲ ਤਖਤ ਦੀ ਹਦਾਇਤ ਤੇ ਤੁਹਾਨੂੰ ਅਸੀਂ ਇਹ ਦੇ ਰਹੇ ਹਾਂ ਕਿ ਤੁਸੀਂ ਇਹਦੀ ਮੀਟਿੰਗ ਬੁਲਾਓ, ਸਾਰੇ ਕਮੇਟੀ ਮੈਂਬਰ ਤੁਹਾਡੇ ਨਾਲ ਨੇ, ਕੋਈ ਵੀ ਇਹ ਨਹੀਂ ਕਹਿ ਰਿਹਾ ਕਿ ਮੀਟਿੰਗ ਨਾ ਬੁਲਾਓ, ਬਲਕਿ ਸਾਰੇ ਮੈਂਬਰ ਜੇ ਇਹ ਕਹਿ ਰਹੇ ਨੇ ਕਿ ਮੀਟਿੰਗ ਬੁਲਾਓ ਤਾਂ ਤੁਹਾਨੂੰ ਮੀਟਿੰਗ ਬੁਲਾ ਲੈਣੀ ਚਾਹੀਦੀ ਹੈ। ਕਿਹਾ ਜਾ ਰਿਹਾ ਕਿ ਧਾਮੀ ਸਾਹਿਬ ਉਧਰੋਂ ਥੋੜ੍ਹਾ ਜਿਹਾ ਆਪਣੀ ਭਾਰ ਘਟਾਉਣ ਦੇ ਵਾਸਤੇ ਦੂਜੇ ਪਾਸਿਓਂ ਇੱਕ ਵਾਰ ਫੇਰ ਜਥੇਦਾਰ ਸਾਹਿਬ ਦੇ ਮੁਖਾਰਬਿੰਦ ਤੋਂ ਇਹ ਸੁਣਨਾ ਚਾਹੁੰਦੇ ਨੇ ਪਬਲਿਕਲੀ, ਆਪਦੇ ਆਪ ਨੂੰ ਹੁਕਮ ਦਬਾਉਣਾ ਚਾਹੁੰਦੇ ਨੇ ਕਿ ਮੀਟਿੰਗ ਸੱਦੋ 7 ਮੈਂਬਰੀ, ਤੇ ਜੇ ਹੁਣ ਜਥੇਦਾਰ ਸਾਹਿਬ ਸੱਦ ਦੇਣਗੇ ਤਾਂ ਧਾਮੀ ਸਾਹਿਬ ਮੀਟਿੰਗ ਸੱਦਣ ਲਈ ਕਿਹਾ ਜਾਂਦਾ ਤਿਆਰ ਹੋ ਗਏ ਨੇ। ਇਸ ਹੁਣ ਟੈਂਪੋਰਲ ਸੀਟ ਅਕਾਲ ਤਖਤ ਸਾਹਿਬ, ਸਰਵਉੱਚ ਸੀਟ ਜਿਹੜੀ ਸਿੱਖਾਂ ਦੀ, ਉਹਨਾਂ ਨੂੰ ਕਿਸੇ ਆਮ ਜੇ ਬੰਦੇ ਦੇ ਵਾਂਗ ਜਿਹੜਾ ਟਰੀਟ ਕਰਨਾ ਬਾਰ-ਬਾਰ, ਵੀ ਤੁਸੀਂ ਬਾਰ-ਬਾਰ ਕਹੋ ਮੈਨੂੰ, ਇੱਕ ਵਾਰ ਤਾਂ ਮੈਨੂੰ ਸਮਝ ਨਹੀਂ ਆਈ, ਹੁਣ ਦੂਜੀ ਵਾਰੀ ਵੀ ਕਹੋ, ਤੀਜੀ ਵਾਰੀ ਵੀ ਕਹੋ, ਚੌਥੀ ਵਾਰੀ ਵੀ ਕਹੋ, ਕਰਨਾ ਤਾਂ ਕੀ ਕਰਨਾ। ਤੇ ਇਹ ਜਿਹੜੀ ਸਮੱਸਿਆ ਹੈ ਉਹਦਾ ਜਿਹੜਾ ਹੱਲ ਤਲਾਸ਼ਣ ਦੀ ਕੋਸ਼ਿਸ਼ ਹੈ, ਇਹਦਾ ਮਤਲਬ ਜ਼ਿੰਮੇਵਾਰ ਮੋਢੇ ਜਿਹੜੇ ਨੇ ਉਹ ਭਾਰ ਨਹੀਂ ਝੱਲ ਰਹੇ ਉਸ ਪੱਧਰ ਦੇ ਉੱਤੇ, ਔਰ ਇਸੇ ਕਰਕੇ ਉਹ ਮੀਟਿੰਗ ਡਿਲੇ ਹੋ ਰਹੀ ਹੈ। ਇੱਕ ਚਰਚਾ ਇਹ ਵੀ ਚੱਲੀ ਸੀ ਵਿੱਚ ਵਿਚਾਲੇ ਕਿ ਜਥੇਦਾਰ ਅਕਾਲ ਤਖਤ ਸਾਹਿਬ ਆਪਣੇ ਪਰਿਵਾਰ ਸਮੇਤ, ਇੱਕ ਸਾਈਂ ਮੀਆਂ ਵੀਰ ਫਾਊਂਡੇਸ਼ਨ ਹੈ ਜਿਹਦੇ ਵੱਲੋਂ ਲਗਾਤਾਰ ਇੱਧਰੋਂ ਜਥੇ ਸੱਦੇ ਜਾਂਦੇ ਨੇ, ਉਹਨਾਂ ਨੂੰ ਨਿਯੋਤਾ ਦਿੱਤਾ ਗਿਆ ਪਾਕਿਸਤਾਨ ਦੇ ਵਾਸਤੇ ਔਰ ਜਥੇਦਾਰ ਸਾਹਿਬ ਜਾ ਵੀ ਰਹੇ ਨੇ ਸੁਣਿਆ, ਪਰ ਜਾ ਰਹੇ ਨੇ ਜਨਵਰੀ ਦੇ ਲਾਸਟ ਹਫਤੇ। ਅਜੇ ਹਫਤਾ ਇਹਦਾ ਮਤਲਬ ਬਚੂਗਾ ਵਿੱਚ, ਹੋ ਸਕਦਾ ਇਹ ਹਫਤਾ ਕਰੂਸ਼ਲ ਹੋਵੇ। ਦੁਬਾਰਾ ਫੇਰ ਉਹੀ ਸੱਜਣਾਂ ਨੇ ਕਹਿੰਦੇ ਨੇ ਮੈਸੇਜ ਜਥੇਦਾਰ ਸਾਹਿਬ ਨੂੰ ਲਾ ਵੀ ਦਿੱਤਾ ਧਾਮੀ ਸਾਹਿਬ ਦਾ ਵੀ ਜਨਾਬ ਇੱਕ ਵਾਰ ਚਿੱਕੜ 'ਚ ਫਸਿਆ ਗੱਡਾ ਤੁਸੀਂ ਉਹ ਕੱਢ ਸਕਦੇ ਹੋ, ਕੱਢ ਦਿਓ, ਜੇਕਰ ਨਿਕਲਦਾ ਤਾਂ ਇੱਕ ਵਾਰ ਜਾਂਦੇ ਜਾਂਦੇ ਕਹਿ ਦਿਓ, ਦੋ ਲਾਈਨਾਂ ਦਾ ਸਟੇਟਮੈਂਟ ਦੇ ਦਿਓ, ਜਾਂ ਬਾਹਰ ਆ ਕੇ ਕਿਸੇ ਬਹਾਨੇ, ਜਿਵੇਂ 6 ਤਰੀਕ ਨੂੰ ਆਏ ਸੀ ਗੁਰੂ ਗੋਬਿੰਦ ਸਿੰਘ ਦੇ ਪ੍ਰਕਾਸ਼ ਉਤਸਵ ਤੇ, ਉਦੋਂ ਮੀਡੀਆ ਸਾਹਮਣੇ ਆ ਕੇ ਖੜ੍ਹ ਹੀ ਜਾਂਦਾ, ਜਦੋਂ ਤੁਸੀਂ ਬਾਹਰ ਨਿਕਲੋਗੇ ਉਦੋਂ ਬੋਲ ਦਿਓ ਦੋ ਲਾਈਨਾਂ ਕਿ ਦੁਬਾਰਾ ਹੁਕਮ ਕੀਤਾ ਜਾਂਦਾ ਕਿ ਕਿਉਂ ਨਹੀਂ ਭਾਈ ਤੁਸੀਂ ਹੁਕਮ ਦੀ ਤਾਮੀਲ ਕਰਦੇ, 2 ਦਸੰਬਰ ਦੇ ਦੀ ਮੀਟਿੰਗ ਸੱਦੋ। ਮੀਟਿੰਗ ਜੇ ਸੱਦ ਵੀ ਲਈ ਜਾਂਦੀ ਹੈ, ਮਾਮਲਾ ਫਿਰ ਵੀ ਹੱਲ ਨਹੀਂ ਹੋਣਾ ਹਜੇ। ਜੇ ਸੱਦ ਲਈ ਜਾਂਦੀ ਹੈ ਤਾਂ ਫਿਰ ਉਹ 7 ਮੈਂਬਰੀ ਕਮੇਟੀ ਅਜੇ ਕਬਜ਼ਾ ਲੈਣਾ ਪਊਗਾ ਉਹਨੂੰ। ਬਹੁਤ ਮੁਕੱਦਮੇ ਹਾਈ ਕੋਰਟਾਂ ਚੋਂ ਸੁਪਰੀਮ ਕੋਰਟਾਂ ਚੋਂ ਆ ਜਾਂਦੇ ਨੇ, ਲਾਸਟ ਗੱਲ ਕਬਜ਼ੇ ਤੇ ਨਿਬੜਦੀ ਹੈ। ਕਬਜ਼ਾ ਕਿਹਦਾ, ਚਾਹੇ ਉਹ ਟੈਂਪਰੇਰੀ ਹੋਵੇ, ਉਸ ਦਫ਼ਤਰ ਦੇ ਵਿੱਚ ਉਹਦੀ ਸਪੇਸ ਪੋਜੀਸ਼ਨ ਕੀ ਹੋਏਗੀ, ਆਲਰੇਡੀ ਲਾਏ ਹੋਏ ਬੰਦੇ ਜਿਹੜੇ ਮੈਂਬਰਸ਼ਿਪ ਕੱਟਣ ਲਈ ਲਾਏ ਨੇ, ਜਿਹੜੇ ਸੁਪਰਵਿਜ਼ਨ ਚ ਲਾਏ ਨੇ, ਕੀ ਉਹ ਵਾਪਸ ਲੈਣੇ ਪੈਣਗੇ? ਜੇ ਨਹੀਂ ਲਏ ਜਾਂਦੇ ਤਾਂ ਕਿਹੜੇ ਦਫ਼ਤਰ 'ਚ ਕਿਹਦੀ ਸੁਪਰਵਿਜ਼ਨ ਕੌਣ ਕੰਮ ਕਰੇਗਾ? ਜਿੱਥੇ ਆਲਰੇਡੀ ਜਿਹੜੇ ਬੰਦੇ ਆਪਣੇ ਦਫ਼ਤਰ ਦੇ ਵਿੱਚ ਬੈਠੇ ਨੇ, ਜਿੱਥੋਂ ਉਹ ਟਰੀਟ ਕਰ ਰਹੇ ਨੇ, ਤਾਂ ਫਿਰ ਉਹ ਕੀ ਕਰਨਗੇ? ਇਨ ਕੇਸ ਜਿਵੇਂ ਕਿ ਉਹਨਾਂ ਦੀ ਤੇਜ਼ੀ ਦੱਸ ਰਹੀ ਹੈ ਕਿ ਉਹ ਤਾਂ ਸ਼ੁਰੂ ਕਰਨ ਲੱਗੇ ਨੇ, ਔਰ 7 ਮੈਂਬਰੀ ਕਮੇਟੀ ਦੇ ਬੰਦਿਆਂ ਨੂੰ ਵੀ ਲੱਗਦਾ, ਸ਼ਾਇਦ ਜਥੇਦਾਰ ਸਾਹਿਬ ਨੂੰ ਵੀ ਲੱਗਦਾ ਪ੍ਰੈਕਟਿਸ ਦੇ ਵਿੱਚੋਂ, ਤੇ ਇਹ ਤੋਂ ਪਹਿਲਾਂ ਵੀ ਲੋਕਾਂ ਨੂੰ ਬਹੁਤ ਨੂੰ ਲੱਗਦਾ ਕਿ ਲੱਖਾਂ ਦੀ ਮੈਂਬਰਸ਼ਿਪ ਕੱਟਣਾ ਇੱਕ ਮਹੀਨਾ ਬਹੁਤ ਘੱਟ ਤੇ ਬਹੁਤ ਛੋਟਾ ਟਾਈਮ ਹੁੰਦਾ। ਜੇ ਜੈਨੂਅਨ ਮੈਂਬਰਸ਼ਿਪ ਕੱਟਣੀ ਹੋਵੇ, ਸਾਰੇ ਪੋਲੀਟੀਕਲ ਆਰਗੇਨਾਈਜੇਸ਼ਨਾਂ ਦੇ ਵਿੱਚੋਂ ਗੁਜ਼ਰੇ ਸਾਰੇ ਬੰਦਿਆਂ ਨੂੰ ਪਤਾ ਹੋਏਗਾ ਸ਼ਾਇਦ ਲੋਕਾਂ ਨੂੰ ਜਿਹੜੀਆਂ ਪਾਰਟੀਆਂ ਕੱਟਦੀਆਂ ਨੇ ਮੈਂਬਰਸ਼ਿਪ। ਇਹ ਤੋਂ ਪਹਿਲਾਂ ਹਾਲਾਂਕਿ ਕਿਹਾ ਇਹ ਜਾਂਦਾ ਸੀ, ਜਥੇਦਾਰ ਸਾਹਿਬ ਨੇ 6 ਮਹੀਨੇ ਦਿੱਤੇ ਸੀ, 6 ਮਹੀਨੇ ਵੀ ਘੱਟ ਹੁੰਦੇ ਨੇ ਕਿਸੇ ਨਾ ਕਿਸੇ ਰੂਪ ਦੇ ਵਿੱਚ। ਪਰ ਲੋਕ ਕਹਿੰਦੇ ਨੇ ਜੇ ਮੈਂਬਰਸ਼ਿਪ ਹੀ ਕੱਟਣੀ ਆ, ਆਪਣਿਆਂ ਦੀ ਕੱਟਣੀ ਆ, ਬਹਿ ਕੇ ਕੱਟ ਲਓ, ਵੋਟਰ ਸੂਚੀਆਂ ਬਹੁਤ ਹੁੰਦੀਆਂ ਨੇ ਜਿਨ੍ਹਾਂ ਤੋਂ ਨਾਮ ਵੀ ਮਿਲ ਜਾਂਦੇ ਨੇ, ਤੁਹਾਡੇ ਬੰਦੇ ਹੁੰਦੇ ਨੇ, ਇੱਕ ਬੰਦਾ ਹੀ ਸਾਰਿਆਂ ਦੀ ਮੈਂਬਰਸ਼ਿਪ ਭਰ ਜਾਂਦਾ ਤੇ ਉਹ ਮੈਂਬਰਸ਼ਿਪ ਜਿਵੇਂ ਕਲੱਬਾਂ ਦੀਆਂ ਹੁੰਦੀਆਂ ਨੇ, ਕਲੱਬ, ਮੈਂ ਤਾਂ ਪ੍ਰੈਸ ਕਲੱਬ ਦੀ ਚੋਣ ਦੇਖਦਾ, ਜਿਹੜੇ ਬੰਦੇ ਡਿਫਾਲਟਰ ਹੁੰਦੇ ਨੇ, ਜਿਹਨੇ ਕੈਂਡੀਡੇਟ ਚੋਣ ਲੜਨੀ ਹੁੰਦੀ ਉਹੀ 20-30 ਦੇ ਪੈਸੇ ਭਰ ਦਿੰਦਾ ਜਿੰਨੇ ਕਹਿ ਗਏ, ਉਸ ਤੋਂ ਬਾਅਦ ਉਹਦੀ ਤਾਂ ਵੋਟ ਬਣ ਜਾਂਦੀ ਹੈ ਤੇ ਉਹਦੇ ਪੈਸੇ ਉਹ ਪੇ ਕਰ ਦਿੰਦਾ ਖੁਦ ਜਿਹਨੇ ਜਿੱਤਣਾ ਹੁੰਦਾ। ਜੇ ਜਿਹਨੂੰ ਬਹੁਤ ਇੰਪੋਰਟੈਂਟ ਕਲੱਬ ਮੰਨੇ ਜਾਂਦੇ ਨੇ ਪੜ੍ਹੇ ਲਿਖਿਆਂ ਦੇ, ਜੇ ਉੱਥੇ ਇਹ ਚੀਜ਼ਾਂ ਹੋ ਸਕਦੀਆਂ ਨੇ ਤਾਂ ਰਾਜਨੀਤੀ 'ਚ ਤਾਂ ਖੈਰ ਮੈਂਬਰਸ਼ਿਪ ਕੱਟੀ ਹੋ ਜਾ ਸਕਦੀ ਹੈ ਉਸੇ ਤਰੀਕੇ ਦੇ ਨਾਲ। ਤਾਂ ਫਿਰ ਕੀ ਹੋਰ ਟਾਈਮ ਵਧਾ ਕੇ ਜੇ 7 ਮੈਂਬਰੀ ਕਮੇਟੀ ਕਰੂਗੀ, ਤਾਂ 6 ਮਹੀਨੇ 'ਚ ਕਟਾਊਗੀ ਉਹ ਮੈਂਬਰਸ਼ਿਪ, ਜਾਂ ਜੋ ਅਕਾਲੀ ਦਲ ਦੀ ਵਰਕਿੰਗ ਕਮੇਟੀ ਨੇ ਕਹਿਤਾ ਇੱਕ ਮਹੀਨੇ ਦੇ ਵਿੱਚ 20 ਜਨਵਰੀ ਤੋਂ 20 ਫਰਵਰੀ ਤੱਕ, ਤੇ ਮਾਰਚ ਤੱਕ ਤਾਂ 1 ਮਾਰਚ ਨੂੰ ਤਾਂ ਚੋਣ ਹੋ ਜਾਣੀ ਹੈ, ਨਵਾਂ ਪ੍ਰਧਾਨ ਚੁਣਿਆ ਜਾਣਾ। ਇਹ ਇੱਕ ਕਾਫੀ ਅਜੇ ਗੱਲਾਂ, ਅਜੇ ਖਲਾਰਾ ਜਿਹੜਾ ਹੈ ਇਹ ਪੂਰੀ ਤਰ੍ਹਾਂ ਕਿਉਟਿਆ ਨਹੀਂ ਗਿਆ। ਜੋ ਮਰਜ਼ੀ ਕੋਈ ਕਹੇ ਮਾਮਲਾ ਨਿਬੜ ਗਿਆ, ਬਾਕੀ ਚੀਜ਼ਾਂ ਹੋ ਗਈਆਂ, ਪਰ ਨਿਬੜਦਾ ਦਿਖਾਈ ਨਹੀਂ ਦੇ ਰਿਹਾ ਨਾ। ਰੋਜ਼ ਕੁਝ ਨਾ ਕੁਝ ਨਵਾਂ ਹੁੰਦਾ, ਰੋਜ਼ ਕੋਈ ਨਾ ਕੋਈ ਗੱਲ ਅੱਗੇ ਤੁਰਦੀ ਹੈ, ਜਿਹਦੇ ਚ ਅਜੇ ਸੰਸਥਾਵਾਂ ਫਸੀਆਂ ਹੋਈਆਂ ਨੇ ਤਾਂ ਮਾਮਲਾ ਕਿਵੇਂ ਨਿਬੜ ਗਿਆ? ਜਿਹਦੀ ਕਲੈਰਿਟੀ ਅਜੇ ਅਕਾਲ ਤਖਤ ਸਾਹਿਬ ਵੱਲੋਂ ਆਉਣੀ ਹੈ, ਜਿਹਦੀ ਕਲੈਰਿਟੀ ਅਜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖਾਂ ਦੀ ਮਿੰਨੀ ਪਾਰਲੀਮੈਂਟ ਦੇ ਪ੍ਰਧਾਨ ਵੱਲੋਂ ਆਉਣੀ ਹੈ, ਤਾਂ ਮਾਮਲਾ ਕਿਹਨੇ ਨਿਬੇੜਤਾ ਤੇ ਕਿਵੇਂ ਨਿਬੇੜਤਾ ਉਹਨਾਂ ਦੀ ਐਬਸੈਂਟ 'ਚ? ਮਾਮਲਾ ਕੇਵਲ ਸੁਖਬੀਰ ਬਾਦਲ ਦੀ ਪ੍ਰਧਾਨਗੀ ਤੋਂ ਅਸਤੀਫੇ ਨਾਲ ਨਿਬੜ ਗਿਆ। ਇਸ ਕਰਕੇ ਇਹ ਬਹੁਤ ਹਜੇ ਮਾਮਲਾ ਵੱਡਾ ਹੈ। ਇਸ ਮਾਮਲੇ ਨੂੰ ਹੋਰ ਗਹਿਰਾਈ ਨਾਲ ਇਹਦੇ ਤੇ ਨਜ਼ਰ ਰੱਖਣੀ ਪਏਗੀ। ਉਹ ਇਸ ਕਰਕੇ ਰੱਖਣੀ ਪਏਗੀ ਕਿ ਇਹ ਪੰਜਾਬ ਦੀ ਜਿਹੜੀ ਮਿੱਟੀ ਦੀ ਖੁਸ਼ਬੂ ਹੈ, ਫਰੈਗਰੈਂਸ ਆਫ ਸੋਇਲ ਜਿਹਨੂੰ ਕਹਿੰਦੇ ਨੇ, ਉਹਦੇ ਚੋਂ ਪੈਦਾ ਹੋਈ ਪਾਰਟੀ 104 ਸਾਲ ਪੁਰਾਣੀ ਹੈ ਤੇ ਇਹ ਜੇ ਉਹਦੇ ਤੋਂ ਦੂਰ ਹੁੰਦੀ ਜਾ ਰਹੀ ਹੈ ਤਾਂ ਬਹੁਤ ਲੋਕਾਂ ਨੂੰ ਦੁੱਖ ਹੋ ਰਿਹਾ ਕਿ ਕਿਵੇਂ ਦੂਰ ਹੁੰਦੀ ਜਾ ਰਹੀ ਹੈ, ਇਹ ਉਸੇ ਮਿੱਟੀ ਨਾਲ ਮਿੱਟੀ ਹੋ ਕੇ ਕਿਵੇਂ ਦੁਬਾਰਾ ਇਮਰਜ ਹੋਵੇ। ਇਸ ਕਰਕੇ ਲੋਕ ਉਹਦੇ ਪ੍ਰਤੀ ਜ਼ਿਆਦਾ ਧਿਆਨ ਦਿੰਦੇ ਨੇ, ਨਹੀਂ ਤਾਂ ਬੇਗਾਨੇ ਵੱਲ ਧਿਆਨ ਕੌਣ ਦਿੰਦਾ, ਬੂਹਾ ਬੰਦ ਕਰ ਲੈਂਦੇ ਨੇ ਲੋਕ ਅਗਲੇ ਦਿਨ। ਇਸ ਕਰਕੇ ਇਹ ਬਹੁਤ ਬੜਾ ਇੱਕ ਕੁਐਸਚਨ ਮਾਰਕ ਸਾਰੇ ਕਿਤੇ ਹੈ ਕਿ ਇੱਕ ਪੋਲੀਟੀਕਲ ਸਵਾਲ ਨੂੰ ਐਡਰੈਸ ਕਰਨ ਦੇ ਲਈ ਕਿੰਨਾ ਲੰਮਾ ਸਮਾਂ ਲਟਕਾਇਆ ਜਾਏਗਾ, ਕਿੰਨਾ ਲੰਮਾ ਸਮਾਂ ਹੋਰ ਲੱਗੇਗਾ। ਇਹ ਆਪਣੇ ਆਪ ਦੇ ਵਿੱਚ ਹੀ ਜਿਹੜੇ ਨਿੱਜੀ ਹਿੱਤ ਨੇ ਉਹਨਾਂ ਦੇ ਭਾਰੂ ਪੈਣ ਦੀ ਦਾਸਤਾਨ ਹੈ ਸਮੂਹਿਕ ਹਿੱਤਾਂ ਦੇ ਉੱਤੇ, ਔਰ ਇਸ ਗੱਲ ਲਈ ਦੇਖਿਆ ਜਾਣਾ ਚਾਹੀਦਾ। ਦੂਜੀ ਗੱਲ ਕਹਿੰਦੇ ਨੇ ਇੱਕ ਨਵੀਂ ਪਾਰਟੀ ਬਣੀ ਸੀ ਪੰਥਕ ਸਫਾਂ ਦੇ ਵਿੱਚ, ਜਿਹੜੀ ਅਕਾਲੀ ਦਲ ਦਾ ਥਾਂ ਲੈਣਾ ਚਾਹੁੰਦੀ ਹੈ, ਜਿਹਦੇ ਪਹਿਲੇ ਪੈਰਿਆਂ 'ਚ ਲਿਖਿਆ ਹੀ ਇਹ ਗਿਆ ਸੀ ਸਾਰੇ ਮਤਿਆਂ ਦੇ ਵਿੱਚ, ਅੰਮ੍ਰਿਤਪਾਲ ਸਿੰਘ ਜਿਹੜੇ ਡਿਬਰੂਗੜ੍ਹ ਜੇਲ੍ਹ 'ਚ ਬੰਦ ਨੇ, ਉਹਨਾਂ ਨੂੰ ਪ੍ਰਧਾਨ ਬਣਾਇਆ ਗਿਆ। ਉਹਨਾਂ ਦੀ ਐਬਸੈਂਟ 'ਚ 5 ਮੈਂਬਰੀ ਕਮੇਟੀ ਦੀ ਚੋਣ ਹੋਈ ਹੈ, ਹੋਰ ਕਈ ਕਮੇਟੀਆਂ ਹੋਈਆਂ ਨੇ, ਉਹਨਾਂ ਨੇ ਵੀ ਅਰਦਾਸ ਕੀਤੀ ਹੈ ਅਕਾਲ ਤਖਤ ਸਾਹਿਬ ਤੇ ਜਾ ਕੇ। ਹੁਣ ਕੀ ਅਕਾਲ ਤਖਤ ਸਾਹਿਬ ਤੇ ਜਾ ਕੇ ਉਹਨਾਂ ਦੀ ਅਰਦਾਸ ਨੂੰ ਕੀ ਕਿਹਾ ਜਾਏ? ਉਹਨਾਂ ਨੂੰ ਵੇਟ ਨਹੀਂ ਕਰ ਲੈਣੀ ਚਾਹੀਦੀ 7 ਮੈਂਬਰੀ ਕਮੇਟੀ ਦੀ? ਜੇ 7 ਮੈਂਬਰੀ ਕਮੇਟੀ ਹੀ ਕੱਟਦੀ, ਮਤਲਬ ਮੈਂਬਰਸ਼ਿਪ ਕਟਾਉਂਦੀ, ਤਾਂ ਉਹਨਾਂ ਦੇ ਬੰਦੇ ਵੀ ਉਹਨਾਂ ਦੇ ਪਿੱਛੇ ਹੀ ਆ ਜਾਂਦੇ ਤੇ ਉਹ ਮੈਂਬਰਸ਼ਿਪ ਕੱਟ ਲੈਂਦੇ। ਫਿਰ ਸਮੁੱਚਾ ਅਕਾਲੀ ਦਲ ਦੀ ਜਿਹੜੀ ਚੋਣ ਹੁੰਦੀ ਡੈਲੀਗੇਟਾਂ ਦੀ, ਉਹਨਾਂ 'ਚ ਹੋ ਸਕਦਾ ਅੰਮ੍ਰਿਤਪਾਲ ਬਣਦਾ, ਸੁਖਬੀਰ ਬਾਦਲ ਬਣਦਾ, ਕੌਣ ਬਣਦਾ ਪ੍ਰਧਾਨ? ਜੇ ਤਾਂ ਅਕਾਲ ਤਖਤ ਦੀ ਮੰਨਣੀ ਹੈ। ਜੇ ਅਕਾਲ ਤਖਤ ਸਾਹਿਬ ਦੀ ਮੰਨਣੀ ਕਹਿ ਕੇ ਕੰਮ ਆਪਣਾ ਹੀ ਕਰਨਾ ਆਪਣੀ ਇੱਛਾ ਮੁਤਾਬਕ, ਫਿਰ ਸਾਰਿਆਂ ਲਈ ਰਾਹ ਖੁੱਲੇ ਨੇ, ਕੋਈ ਇਹੋ ਜਿਹੀ ਗੱਲ ਨਹੀਂ। ਜਿਵੇਂ ਕਹਿੰਦੇ ਨੇ ਭੱਜਦਿਆਂ ਨੂੰ ਬਾਣ ਇੱਕੋ ਜਿਹੇ ਹੁੰਦੇ ਨੇ, ਉਹਦੇ 'ਚ ਕੋਈ ਬਹੁਤ ਬੜੀ ਗੱਲ ਨਹੀਂ। ਪਰ ਜਿਹੜਾ ਇੱਕ ਵੇਟ ਐਂਡ ਵਾਚ ਹੁੰਦਾ ਹੈ, ਉਹ ਵੀ ਕਹਿ ਕੇ ਲਿਆ ਫੈਸਲਾ ਹੁੰਦਾ। ਔਰ ਸ਼ਾਇਦ ਤੇਜ਼ੀ ਹੈ ਬਹੁਤ ਜ਼ਿਆਦਾ ਸਾਡੇ ਲੋਕਾਂ ਨੂੰ, ਸਾਡੀਆਂ ਆਰਗੇਨਾਈਜੇਸ਼ਨਾਂ ਨੂੰ, ਸਾਡੇ ਬੰਦਿਆਂ ਨੂੰ ਕਿ ਫਟਾਫਟ ਲੀਡਰੀ ਦਾ ਤਾਜ ਕਿਹਨੂੰ ਮਿਲੇ, ਇਹ ਸਭ ਤੋਂ ਇੰਪੋਰਟੈਂਟ ਹੈ। ਬਾਕੀ ਗੱਲਾਂ ਉਦੋਂ ਸੈਕੰਡਰੀ ਨੇ। ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ, ਜਿਹੜੀ 1966 ਦੇ ਪੰਜਾਬ ਪੁਨਰਗਠਨ ਐਕਟ ਨੂੰ ਆਧਾਰ ਬਣਾ ਕੇ ਸੁਪਰੀਮ ਕੋਰਟ ਨੇ ਵੀ ਜਿਹਨੂੰ ਵੈਲਿਡ ਸਾਬਤ ਕੀਤਾ, ਜਿਹੜੀ ਕਾਂਗਰਸ ਪਾਰਟੀ ਦੇ ਸਮੇਂ ਐਕਟ ਬਣਾਇਆ ਗਿਆ ਤੇ ਅੱਜ ਬੀਜੇਪੀ ਦੀ ਸਰਕਾਰ ਹੈ ਫਿਰ ਦੁਬਾਰਾ ਹਰਿਆਣੇ ਦੇ ਵਿੱਚ ਤੀਜੀ ਵਾਰ ਬਲਕਿ, ਤੇ ਹੁਣ ਬੀਜੇਪੀ ਨੇ ਉਹਨੂੰ ਇੰਪਲੀਮੈਂਟ ਕੀਤਾ, ਉੱਥੇ ਚੋਣਾਂ ਹੋ ਰਹੀਆਂ ਨੇ। ਤੇ ਚੋਣਾਂ ਦੇ ਵਿੱਚ ਕਿਹਾ ਜਾ ਰਿਹਾ ਕਿ ਬਾਹਰਲੇ ਸਿੱਖ ਜਿਹੜੇ ਨੇ, ਪਹਿਲਾਂ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਹੁਣ ਹਰਿਆਣਾ ਕਮੇਟੀ ਵੀ, ਜਿਹਦੇ ਚ ਬਲਜੀਤ ਸਿੰਘ ਦਾਦੂਵਾਲ ਵੀ ਨੇ, ਜਿਹੜੇ ਉਹਨਾਂ ਦੇ ਗਰੁੱਪ ਨੇ, ਹੋਰ ਕਈ ਸੱਜਣਾਂ ਦੇ ਨੇ, ਉਹਨਾਂ ਨੂੰ ਮੰਨਿਆ ਜਾਂਦਾ ਕਿ ਬੀਜੇਪੀ ਦੇ ਆਸ਼ੀਰਵਾਦ ਦੇ ਨਾਲ ਉਹ ਚੋਣ ਲੜ ਰਹੇ ਨੇ। ਸ਼੍ਰੋਮਣੀ ਅਕਾਲੀ ਦਲ ਨੇ ਵੀ ਆਪਣਾ ਇੱਕ ਪੰਥਕ ਵਿੰਗ ਦੇ ਨਾਂ ਤੇ, ਕਿਉਂਕਿ ਉਸ ਐਕਟ ਦੇ ਵਿੱਚ ਇਹ ਕਹਿ ਦਿੱਤਾ ਗਿਆ ਕਿ ਪੋਲੀਟੀਕਲ ਤੌਰ ਤੇ ਜਿਵੇਂ ਇੱਥੇ ਸ਼੍ਰੋਮਣੀ ਅਕਾਲੀ ਦਲ ਡਾਇਰੈਕਟਲੀ ਚੋਣ ਲੜ ਸਕਦਾ ਹੈ ਆਪਣੀ ਨੁਮਾਇੰਦਗੀ ਵਜੋਂ, ਸਿੰਬਲ ਉਹਨੂੰ ਵੀ ਪੋਲੀਟੀਕਲ ਨਹੀਂ ਮਿਲਦਾ, ਜਿਵੇਂ ਤੱਕੜੀ ਹੈ, ਸਿੰਬਲ ਉੱਥੇ ਹੋਰ ਮਿਲਦਾ, ਪਰ ਐਜ ਏ ਗਰੁੱਪ ਅਕਾਲੀ ਦਲ ਦੇ ਕਹਿਣ ਦੇ ਨਾਲ ਉਹਨਾਂ ਨੂੰ ਸਿੰਬਲ ਸਾਂਝਾ ਮਿਲ ਜਾਂਦਾ। ਉੱਥੇ ਹੁਣ ਉਹ ਪੰਥਕ ਗਰੁੱਪ ਨੂੰ ਮਿਲਿਆ। ਉੱਥੇ ਧਰਮ ਦਾ ਉਸ ਲੈਵਲ ਦਾ ਦਖਲ ਮਤਲਬ ਤੇ ਪੋਲਿਟਿਕਸ ਦਾ ਇਕੱਠਾ ਨਹੀਂ ਰਿਹਾ, ਅਲੱਗ ਗਰੁੱਪ ਬਣਦਾ। ਤੇ ਹੁਣ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਵੀ ਵੋਟਾਂ ਲਗਭਗ ਲਗਭਗ ਬਣ ਚੁੱਕੀਆਂ ਨੇ। ਕਹਿੰਦੇ ਨੇ ਹਰਿਆਣੇ ਤੋਂ ਬਾਅਦ ਵਾਰੀ ਇਹਨਾਂ ਦੀ ਵੀ ਆ ਜਾਊਗੀ ਤੇ ਪੰਥਕ ਮੈਦਾਨ ਦੇ ਵਿੱਚ ਜਿਹੜੀ ਲੜਾਈ ਹੈ ਲੀਡਰਸ਼ਿਪ ਦੀ, ਉਹ ਸ਼ਾਇਦ ਉਹਦਾ ਸਭ ਤੋਂ ਪਹਿਲਾ ਇਮਤਿਹਾਨ 27 ਤੋਂ ਪਹਿਲਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਹੋ ਜਾਣ ਤੇ ਉਹ ਵੋਟਾਂ ਕਿਸ ਲੈਵਲ ਤੇ ਨੇ, ਬਾਕੀ ਦੀਆਂ ਚੀਜ਼ਾਂ ਉਦੋਂ ਬਾਅਦ ਤੈਅ ਹੋਣਗੀਆਂ। ਸ਼ਾਇਦ ਉਹਨੂੰ ਹੀ ਧਿਆਨ 'ਚ ਰੱਖ ਕੇ ਅਕਾਲੀ ਦਲ ਐਕਟੀਵੇਟ ਹੋਇਆ ਹੁਣ ਛੇਤੀ ਵੀ ਟਾਈਮ ਨਾ ਲੰਘਾਓ। ਖਬਰ ਹੈ ਕੋਈ ਕਹਿੰਦਾ ਮਾਰਚ 'ਚ ਨਾ ਆ ਜਾਣ, ਕੋਈ ਕਹਿੰਦਾ ਫਿਰ ਮਈ ਤੱਕ ਆਉਣਗੀਆਂ, ਪਰ ਆਉਣਗੀਆਂ ਉਦੋਂ ਹੀ ਜਦੋਂ ਗਵਰਨਮੈਂਟ ਆਫ ਇੰਡੀਆ ਨੂੰ ਸੂਟ ਕਰਦਾ ਹੋਏਗਾ, ਜਦੋਂ ਕੇਂਦਰੀ ਗ੍ਰਹਿ ਮੰਤਰਾਲੇ ਨੂੰ ਲੱਗਦਾ ਹੋਏਗਾ ਕਿ ਹਾਂਜੀ ਹੁਣ ਤਾਂ ਚੋਣਾਂ ਕਰਾਈ ਦੇਣੀਆਂ ਚਾਹੀਦੀਆਂ ਨੇ, ਕਿਉਂਕਿ ਇਹ ਉਹਨਾਂ ਦੇ ਰਹਿਮੋ ਕਰਮ ਤੇ ਹੈ। ਔਰ ਇਹ ਚੋਣਾਂ ਦੇ ਵਿੱਚ ਕੀ ਵੋਟਾਂ ਸਾਫ਼ ਸੁਥਰੇ ਢੰਗ ਨਾਲ ਪਈਆਂ ਨੇ, ਕੋਈ ਕਿੰਨੀ ਕੁ ਵਾਇਲੇਸ਼ਨ ਹੋਈਆਂ ਨੇ, ਆਮ ਦੀ ਤਰ੍ਹਾਂ ਧਾਰਮਿਕ ਵੋਟਾਂ ਵੀ ਪੈਂਦੀਆਂ ਨੇ ਜਾਂ ਧਾਰਮਿਕ ਵੋਟਾਂ ਦੇ ਵਿੱਚ ਕੋਈ ਪੈਸਾ, ਕੋਈ ਸ਼ਰਾਬ, ਕੋਈ ਬਾਕੀ ਦੀਆਂ ਚੀਜ਼ਾਂ ਦਾ ਕੀ ਮਾਹੌਲ ਬਣਿਆ, ਇਹ ਚੀਜ਼ਾਂ ਤੇ ਨਜ਼ਰ ਲਗਾਤਾਰ ਵੀ ਰਹਿਣੀ ਚਾਹੀਦੀ ਹੈ। ਵੈਸੇ ਵੋਟਾਂ ਪੈ ਜਾਣਗੀਆਂ ਕੱਲ੍ਹ ਨੂੰ ਤੇ ਉਹਦਾ ਜਿਹੜਾ ਰਿਜ਼ਲਟ ਆਏਗਾ ਉਹ ਕੁਝ ਮੈਸੇਜ ਦੇਗਾ, ਕੁਝ ਸੰਕੇਤ ਦੇਗਾ ਜ਼ਰੂਰ ਕਿ ਹਰਿਆਣੇ ਦੇ ਸਿੱਖ ਕਿਸ ਪਾਸੇ ਵੱਲ ਡੱਕਾ ਸਿੱਟਦੇ ਨੇ ਆਉਣ ਵਾਲੇ ਦਿਨਾਂ ਦੇ ਵਿੱਚ। ਹਾਲਾਂਕਿ 11 ਮੈਂਬਰ ਇਹ ਤੋਂ ਪਹਿਲਾਂ SGPC 'ਚ ਹੁੰਦੇ ਸੀਗੇ, ਜਿਨ੍ਹਾਂ ਚੋਂ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਰਘੁਜੀਤ ਵਿਰਕ ਅੱਜ ਇਸ ਸਮੇਂ ਵੀ ਬਣਾਏ ਜਾਂਦੇ ਨੇ, ਬਣਾਏ ਗਏ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ। ਔਰ ਉਹ ਕੀ ਕਰਦੇ ਨੇ, ਕਿੰਨਾ ਟਾਈਮ, ਮਤਲਬ ਇਹ ਤੋਂ ਬਾਅਦ ਉਹ 11 ਮੈਂਬਰਾਂ ਦੀ ਵੁੱਕਤ ਕੀ ਹੋਊਗੀ, ਅੱਗੇ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਹੋਣਗੀਆਂ, ਫਿਰ ਵੀ ਉੱਥੇ 11 ਮੈਂਬਰਾਂ ਦੀ ਕੋਈ ਵਜੂਦ ਰਹੇਗਾ ਜਾਂ ਨਹੀਂ ਰਹੇਗਾ, ਕਿਉਂਕਿ ਉਹਨਾਂ ਦੇ ਵਜੂਦ ਦੀ ਫਿਰ ਲੋੜ ਨਹੀਂ ਜੇ ਉੱਥੇ ਦੀ ਕਮੇਟੀ ਬਣ ਗਈ ਤੇ ਜੇ ਰਿਸੋਰਸਸ ਉਧਰ ਜਾਣਗੇ। ਇਹ ਵੀ ਇੱਕ ਅਜੇ ਸਵਾਲ ਅਨਐਡਰੈਸਡ ਹੈ, ਹੱਲ ਨਹੀਂ ਪੂਰੀ ਤਰ੍ਹਾਂ ਹੋਇਆ, ਉਹ ਕੰਟਰੋਵਰਸੀ ਵੀ ਨਾਲੋਂ ਨਾਲ ਚੱਲੇਗੀ। ਅਗਲੀ ਗੱਲ ਕਿਸਾਨੀ ਦਾ ਸਵਾਲ ਹੈ ਜਿਹੜਾ ਅੱਜ ਮੀਟਿੰਗ ਪਾਤੜਾਂ ਦੇ ਵਿੱਚ ਸੀ SKM ਦੀ ਤੇ ਦੋਨੇ ਫੋਰਮ ਜਿਹੜੇ 11 ਮਹੀਨੇ ਤੋਂ ਲਗਭਗ ਸ਼ੰਭੂ ਬਾਰਡਰ ਦੇ ਉੱਤੇ ਤੇ ਖਨੌਰੀ ਬਾਰਡਰ ਦੇ ਉੱਤੇ ਬੈਠੇ ਨੇ। ਤੀਜਾ ਦਿਨ ਤਾਂ 111 ਨੂੰ ਵੀ ਹੋ ਗਿਆ, ਦੂਜਾ ਦਿਨ 10 ਹੋਰ ਰਲ ਗਏ ਸੀ ਉਹਨਾਂ ਨੂੰ ਵੀ ਹੋ ਗਿਆ, ਤੇ ਡੱਲੇਵਾਲ ਸਾਹਿਬ 2 ਮਹੀਨੇ ਦੀ ਲਾਈਨ ਨੂੰ ਟੱਚ ਕਰਨ ਜਾ ਰਹੇ ਨੇ ਇੱਕ ਹਫ਼ਤੇ ਦੇ ਅੰਦਰ ਅੰਦਰ, 5 ਦਿਨ ਦੇ ਅੰਦਰ ਅੰਦਰ। ਤੇ ਉਹ ਜਿਹੜਾ ਮਾਮਲਾ ਹੈ, ਪਹਿਲੀ ਗੱਲ ਇਹ ਹੋਈ ਸੀ ਕਿ ਉਹਨਾਂ ਦੀ ਜਾਨ ਨੂੰ ਬਚਾਉਣ ਦਾ ਮੇਨ ਗੱਲ ਹੈ। ਮੁੱਦਾ MSP ਤੇ ਲੀਗਲ ਗਾਰੰਟੀ ਦਾ ਮੇਨ ਹੈ, ਬਾਕੀ 12 ਮੰਗਾਂ ਹੋਰ ਨੇ। ਇਹਨਾਂ ਨੂੰ ਨੇੜੇ ਲਾਉਣ ਦੇ ਵਾਸਤੇ ਇਹ ਮੀਟਿੰਗਾਂ ਦਾ ਜਿਹੜਾ ਸਿਲਸਿਲਾ ਚੱਲਦਾ ਸੀ। ਕਿਹਾ ਇਹ ਗਿਆ ਕਿ ਅੱਜ ਦੀ ਮੀਟਿੰਗ ਦੇ ਵਿੱਚ ਕੋਈ ਗੱਲ ਬਹੁਤ ਅੱਗੇ ਨਹੀਂ ਵਧੀ ਤੇ ਨਾ ਹੀ ਕੋਈ ਪਿੱਛੇ ਹਟੀ ਹੈ, ਉੱਥੇ ਹੀ ਖੜੀ ਹੈ ਜਿੱਥੇ ਖੜੀ ਸੀ। ਖੜੀ ਦਾ ਮਤਲਬ ਇਹ ਹੈ ਕਿ ਦੋਨੋਂ ਫੋਰਮ ਆਪੋ ਆਪਣੀ ਗੱਲ ਤੇ ਅਜੇ ਫੇਰ ਵਿਚਾਰ ਕਰਨਗੇ। ਮਾਮਲਾ ਅਗਲੀ ਜਿਹੜੀ ਯੂਨਿਟੀ ਪਾਲਿਸੀ ਜਿਹਨੂੰ ਕਹਿੰਦੇ ਨੇ, ਏਕਤਾ ਦੇ ਵਾਸਤੇ ਕੁਝ ਮਾਪਦੰਡ ਹੁੰਦੇ ਨੇ ਜਿਹੜੇ ਕਿਹੜੀਆਂ ਚੀਜ਼ਾਂ ਕਿੱਥੇ ਲਿਆਂਦੀਆਂ ਜਾਣ। ਮੰਨ ਲਓ SKM ਇੱਕ ਕਹਿ ਕੇ ਆਇਆ ਸੀ ਕਿ ਜੇ ਪ੍ਰਾਇਓਰਟੀ ਖੇਤੀ ਮੰਡੀਕਰਨ ਦੀ ਪਾਲਿਸੀ ਨੂੰ ਦੇ ਦਿੰਦੇ ਆ, ਕਿਉਂਕਿ ਬੜਾ ਮਾਮਲਾ ਕਾਰਪੋਰੇਟ ਦਾ ਜ਼ਮੀਨਾਂ ਖਰੀਦਣ ਦਾ, ਮੰਡੀਆਂ ਖਤਮ ਕਰ ਦੇਣ ਦਾ, ਉਹਦੇ ਨਾਲ ਫਿਰ ਇਹ ਜੋੜ ਦਿੰਦੇ ਆ ਜਿਹੜੀ ਬਾਕੀ ਦੀ ਗੱਲ ਹੈ MSP ਤੇ ਲੀਗਲ ਗਾਰੰਟੀ ਦਾ ਸਵਾਲ, ਉਹ ਜ਼ਿਆਦਾ ਵੇਟਫੁਲ ਹੋਏਗਾ, ਜ਼ਿਆਦਾ ਗੱਲ ਮੇਨ ਹੋਏਗੀ। ਤੇ ਅਗਲੇ ਜਿੰਨੇ ਐਕਸ਼ਨ ਹੋਣ ਉਹ ਸਾਂਝੇ ਤੌਰ ਤੇ ਸੋਚ ਕੇ ਦਿੱਤੇ ਜਾਣ। ਪਰ ਕਿਹਾ ਜਾਂਦਾ ਕਿ ਉਹਦੇ ਤੇ ਕੋਈ ਬਹੁਤ ਜ਼ਿਆਦਾ ਪਾਲਿਸੀ ਤੇ ਅਜੇ ਤੱਕ ਗੱਲ ਨਹੀਂ ਹੋਈ, ਚਰਚਾ ਨਹੀਂ ਹੋ ਸਕੀ ਉਸ ਪੱਧਰ ਦੇ ਉੱਤੇ। ਇਸ ਲਈ ਅਲੱਗ-ਅਲੱਗ ਪ੍ਰੈਸ ਕਾਨਫਰੰਸਾਂ ਇਹ ਮੈਸੇਜ ਦੇ ਰਹੀਆਂ ਨੇ ਕਿ ਮਾਮਲਾ ਬਹੁਤੇ ਤੜ ਪੱਤਰ ਨਹੀਂ ਲੱਗਿਆ। ਪਰ ਦੋਨੇ ਧਿਰਾਂ ਵੱਲੋਂ ਇਹ ਕਹਿਣਾ ਹਜੇ ਵੀ ਕਿ ਏਕਤਾ ਦੋਨਾਂ ਦੀ ਇੱਛਾ ਹੈ, ਅਗਲੇ ਦਿਨਾਂ ਦੇ ਵਿੱਚ ਵੀ ਏਕਤਾ ਵੱਲ ਕਦਮ ਉਠਾਏ ਜਾਣਗੇ। SKM ਦਾ ਇਹ ਸਟੈਂਡ ਲੈਣਾ ਕਿ ਫਿਰ ਵੀ ਉਹਨੂੰ ਚਾਹੇ ਟਾਈਮ ਲੱਗ ਜੇ, ਗਵਰਨਮੈਂਟ ਆਫ ਇੰਡੀਆ ਤੇ ਦਬਾਅ ਲਾਮਬੰਦ ਕਰਨ ਦੇ ਵਾਸਤੇ ਉਹ ਆਪਣੇ ਵੱਲੋਂ ਮੈਂਬਰ ਪਾਰਲੀਮੈਂਟਾਂ ਦਾ ਘਿਰਾਓ ਕਰਨਗੇ, ਔਰ ਉਹ ਚਾਹੇ ਰਾਜ ਸਭਾ ਦੇ ਮੈਂਬਰ ਨੇ, ਚਾਹੇ ਲੋਕ ਸਭਾ ਦੇ ਮੈਂਬਰ ਨੇ, ਕਿ ਇਹ ਮੁੱਦੇ ਤੁਸੀਂ ਕਿਉਂ ਨਹੀਂ ਉਸ ਪੱਧਰ ਤੇ ਉਠਾ ਰਹੇ। ਦੂਸਰਾ, 26 ਜਨਵਰੀ ਨੂੰ ਜਿਹੜੇ ਟਰੈਕਟਰ ਮਾਰਚ ਕਰਨਾ ਹੈ, ਉਹ ਵੀ ਕੀਤਾ ਜਾਊਗਾ, ਕਿਉਂਕਿ ਇਹਨਾਂ ਫੋਰਮਾਂ ਨੇ ਐਲਾਨ ਕੀਤਾ ਗਿਆ। ਉਹ ਕਹਿੰਦੇ ਅਸੀਂ ਆਪਣੇ ਤਰੀਕੇ ਨਾਲ ਇਹਨਾਂ ਨਾਲ ਤਾਲਮੇਲ ਮਾ ਐਕਸ਼ਨ ਕਰਾਂਗੇ। ਔਰ ਮਾਮਲਾ ਇਹ ਸੀ ਵੀ ਜਿੰਨਾ ਚਿਰ ਇੱਕੋ ਐਕਸ਼ਨ ਤੱਕ ਜੇ ਗੱਲ ਅੱਗੇ ਜਾਂਦੀ ਹੈ ਤਾਂ ਉਹਦਾ ਦਬਾਅ ਜ਼ਿਆਦਾ ਬਣਦਾ, ਉਹਦਾ ਪ੍ਰਭਾਵ ਜ਼ਿਆਦਾ ਬਣਦਾ। ਪਰ ਹਜੇ ਸਮਾਂ ਹੋਰ ਟੱਪੂਗਾ ਲੱਗਦਾ, ਕਿਉਂਕਿ 22 ਤਰੀਕ ਸੁਪਰੀਮ ਕੋਰਟ ਨੇ ਦਿੱਤੀ ਹੋਈ ਆ ਅਗਲੀ ਸੁਣਵਾਈ ਦੇ ਵਾਸਤੇ। 2 ਹਫ਼ਤੇ ਗੱਲਬਾਤ ਕਰਨੀ ਹੈ ਜਾਂ ਨਹੀਂ ਕਰਨੀ ਐਮਐਸਪੀ ਤੇ ਕੀ ਹੈ, ਕੇਂਦਰ ਸਰਕਾਰ ਨੂੰ ਦਿੱਤੇ ਹੋਏ ਨੇ, ਤੇ 31 ਜਨਵਰੀ ਨੂੰ ਪਾਰਲੀਮੈਂਟ ਦਾ ਸੈਸ਼ਨ ਸ਼ੁਰੂ ਹੋਣਾ, 1 ਫਰਵਰੀ ਨੂੰ ਬਜਟ ਆ ਜਾਣਾ ਨਵਾਂ ਦੇਸ਼ ਦਾ। ਪ੍ਰੀ ਬਜਟ ਕੰਸਲਟੇਸ਼ਨ 'ਚ ਕਿਹੜੇ ਫਾਰਮਰ ਆਗੂਆਂ ਨਾਲ ਕਰ ਲਈਆਂ ਉਹਨਾਂ ਨੇ, ਆਪੋ ਆਪਣੀਆਂ ਕਰ ਲਈਆਂ, ਪਰ ਜਿਹੜੇ ਲੜਾਈ ਲੜਦੇ ਫਾਰਮਰ ਨੇ ਬਾਕੀ ਨੇ, ਉਹਨਾਂ ਨਾਲ ਗੱਲ ਕਰਨ ਦਾ ਵਿਹਲ ਅਜੇ ਗਵਰਨਮੈਂਟ ਆਫ ਇੰਡੀਆ ਨੂੰ ਨਹੀਂ ਹੈ, ਨਾ ਕੋਈ ਸੱਦਾ ਪੱਤਰ ਦੇਣ ਦੀ ਗੱਲ ਹੈ। ਕਹਿੰਦੇ ਨੇ ਹਰਿਆਣੇ ਦੇ ਚੀਫ ਮਿਨਿਸਟਰ ਨੇ ਇਹ ਜ਼ਰੂਰ ਕਿਹਾ ਕਿ ਇਹ ਰਾਜਾਂ ਦਾ ਵਿਸ਼ਾ ਹੈ ਜੀ, ਪਰ ਫਿਰ ਵੀ ਕੇਂਦਰ ਸਰਕਾਰ ਤੇ ਰਾਜ ਸਰਕਾਰ ਚਿੰਤਤ ਨੇ, ਪੂਰੀ ਤਰ੍ਹਾਂ ਸਤਰਕ ਵੀ ਨੇ, ਪੂਰੀ ਤਰ੍ਹਾਂ ਸੰਵੇਦਨਸ਼ੀਲ ਵੀ ਨੇ ਕਹਿੰਦੇ ਨੇ। ਪਰ ਜੇ ਇਹ ਸੰਵੇਦਨਸ਼ੀਲਤਾ ਹੁੰਦੀ ਹੈ, ਸਤਰਕਤਾ ਹੁੰਦੀ ਹੈ, ਤਾਂ ਸੰਵੇਦਨਹੀਣਤਾ ਕਿਹਦਾ ਨਾਂ ਹੁੰਦਾ ਹੈ, ਹਠ ਧਰਮੀ ਕਿਹਦਾ ਨਾਂ ਹੁੰਦਾ ਹੈ? ਇਹ ਸ਼ਾਇਦ ਨਵੇਂ ਡਿਕਸ਼ਨਰੀ ਚੋਂ ਸ਼ਬਦ ਲੱਭਣੇ ਪੈਣਗੇ ਜਾਂ ਉਹਨਾਂ ਨੂੰ ਖਾਰਜ ਕਰਨਾ ਪਏਗਾ ਬਾਕੀਆਂ ਨੂੰ। ਗੱਲ ਕਰਨ 'ਚ ਕੀ ਹਰਜ ਹੈ, ਇਹ ਸਮਝ ਨਹੀਂ ਆ ਰਹੀ। ਇਹਦੇ ਤੋਂ ਇਲਾਵਾ ਬਹੁਤ ਸਾਰੇ ਲੋਕਾਂ ਦੇ ਵੀਜ਼ੇ ਰਿਫਿਊਜ਼ ਹੋ ਰਹੇ ਨੇ ਅੱਜ ਕੱਲ੍ਹ, ਵੱਖ-ਵੱਖ ਦੇਸ਼ਾਂ ਦੇ ਵਿੱਚ ਰਿਫਿਊਜ਼ ਹੋ ਰਹੇ ਨੇ, ਕਿਉਂਕਿ ਪਹਿਲਾਂ ਜਿੰਨੇ ਨਹੀਂ ਲੱਗ ਰਹੇ। ਕਿਹਾ ਜਾਂਦਾ ਕਿ ਬਹੁਤ ਸਾਰੇ ਲੋਕਾਂ ਦੇ ਏਜੰਟਾਂ ਕੋਲੇ ਚਿੱਠੀਆਂ, ਏਜੰਟਾਂ ਨਾਲ ਲੜਾਈ ਝਗੜੇ ਵੀ ਬੜਾ ਕੁਝ ਉਹ ਵਾਪਰ ਰਿਹਾ। ਪਿਛਲੇ ਸਾਲ ਦੇ ਵਿੱਚ ਕਹਿੰਦੇ ਨੇ ਵੀਜ਼ੇ ਰਿਫਿਊਜ਼ ਹੋਣ ਦੇ ਮਾਮਲੇ 'ਚ 662 ਕਰੋੜ ਰੁਪਈਆ ਲੋਕਾਂ ਦਾ ਵਿੱਚ ਹੀ ਖਰਚ ਹੋ ਗਿਆ, ਉੱਡ ਗਿਆ। 662 ਕਰੋੜ ਰੁਪਈਏ ਘੱਟ ਨਹੀਂ ਹੁੰਦੇ, ਤੇ ਜੇ ਵੀਜ਼ਾ ਲੱਗ ਜਾਂਦਾ ਤਾਂ ਚੰਗਾ ਸੀ, ਵਿਚਾਰੇ ਅੱਗੇ ਚਲੇ ਜਾਂਦੇ ਮਾੜੇ ਮੋਟੇ ਪੈਸੇ ਲਾ ਕੇ। ਤੇ 662 ਕਰੋੜ ਕੇਵਲ ਆਰਥਿਕ ਘਾਟਾ ਨਹੀਂ ਹੈ, ਜਿਹੜਾ ਮਨੋਵਿਗਿਆਨਕ ਅਸਰ ਪਿਆ ਹੋਏਗਾ, ਕਿੰਨੇ ਬੰਦੇ ਡਿਪਰੈਸ਼ਨ 'ਚ ਗਏ ਹੋਣਗੇ, ਕਿੰਨੇ ਬੰਦੇ ਜਿਨ੍ਹਾਂ ਦੀਆਂ ਲਾਲਸਾਵਾਂ ਟੁੱਟ ਗਈਆਂ ਹੋਣਗੀਆਂ, ਕਿੰਨੇ ਬੰਦਿਆਂ ਦੇ ਸਮਾਜਿਕ ਸੰਬੰਧ ਟੁੱਟ ਗਏ ਹੋਣਗੇ। ਇਹ ਸਵਾਲ ਵੀ ਬਹੁਤ ਬੜੇ ਨੇ, ਇਹ ਆਪਣੇ ਆਪ ਦੇ ਵਿੱਚ ਦੇਖਣ ਤੇ ਵਾਚਣ ਵਾਲੀ ਗੱਲ ਹੈ।
ਤੇ ਇੱਕ ਹੋਰ ਮਹੱਤਵਪੂਰਨ ਗੱਲ, ਉਹ ਮਹੱਤਵਪੂਰਨ ਗੱਲ ਇਹ ਹੈ ਕਿ ਕੈਨੇਡਾ ਤੇ ਭਾਰਤ ਦੇ ਰਿਸ਼ਤੇ 2023 ਤੋਂ ਖਾਸ ਤੌਰ ਤੇ ਲਗਾਤਾਰ ਆਪਸ ਦੇ ਵਿੱਚ ਕਿਤੇ ਨਾ ਕਿਤੇ ਵਿਵਾਦ ਵਾਲੇ, ਟਕਰਾਅ ਵਾਲੇ, ਬੇਭਰੋਸਗੀ ਵਾਲੇ ਬਣੇ ਹੋਏ ਨੇ। ਜਦੋਂ ਜਸਟਨ ਟਰੂਡੋ ਨੇ ਆਪਣੀ ਪਾਰਲੀਮੈਂਟ ਦੇ ਵਿੱਚ ਇਹ ਐਲਾਨ ਕੀਤਾ ਸੀਗਾ ਕਿ ਜਾਣਕਾਰੀ ਦਿੰਦੇ ਆ ਕਿ ਹਰਦੀਪ ਸਿੰਘ ਨਿੱਜਰ ਦੇ ਕਤਲ ਦੇ ਪਿੱਛੇ ਭਾਰਤ ਦੇ ਕੁਝ ਏਜੰਸੀਆਂ ਦਾ ਸਾਡੇ ਕੋਲ, ਮਤਲਬ ਯਕੀਨੀ ਤੌਰ ਤੇ ਅਸੀਂ ਕਹਿ ਸਕਦੇ ਹਾਂ ਕਿ ਉਹਨਾਂ ਦਾ ਸ਼ੱਕ ਹੈ, ਇਹੋ ਜਿਹੇ ਸ਼ੱਕੀ ਸਬੂਤ ਸਾਡੇ ਕੋਲ ਹੈਗੇ ਨੇ। ਉਦੋਂ ਬਾਅਦ ਬੜੇ ਇੱਕ ਦੂਜੇ 'ਚ ਦੋਨਾਂ ਦੇ ਵਿੱਚ ਤਲਖੀ ਹੋਈ। ਉਹ ਤਲਖੀ ਹੌਲੀ ਹੌਲੀ ਘਟੀ ਸੀ ਤੇ 24 ਦੇ ਵਿੱਚ ਆ ਕੇ ਫਿਰ ਦੁਬਾਰਾ ਜੂਨ ਦੇ ਵਿੱਚ ਉੱਥੇ ਹੀ ਚਲੀ ਗਈ, ਜਦੋਂ 6-6 ਡਿਪਲੋਮੇਟ ਇੱਕ ਦੂਜੇ ਦੇ ਕੱਢ ਦਿੱਤੇ ਗਏ ਕਿ ਅਸੀਂ ਨਹੀਂ ਰੱਖਣੇ। ਹੁਣ ਉਹਨਾਂ ਸਾਰੇ ਮਾਮਲਿਆਂ ਦੇ ਵਿੱਚ ਲਗਾਤਾਰ ਚੱਲਦਾ ਜਿਹੜਾ ਮਾਹੌਲ ਹੈ, ਉਹ ਅਜੇ ਵੀ ਟੈਂਸ ਕਿਵੇਂ ਹੈ, ਸਧਾਰਨ ਲੋਕਾਂ ਤੱਕ ਕਿਵੇਂ ਪਹੁੰਚ ਗਿਆ, ਆਮ ਲੋਕਾਂ ਨੂੰ ਕਿਵੇਂ ਤਕਲੀਫ ਦੇ ਰਿਹਾ ਹੈ? ਇੱਕ ਤਕਲੀਫ ਤਾਂ ਇਹ ਦੇ ਰਿਹਾ ਕਿ ਵੀਜ਼ੇ ਬਹੁਤ ਦੇਖ ਕੇ ਲੱਗਣ ਲੱਗੇ, ਓਨਾ ਸੌਖੇ ਤਰੀਕੇ ਨਾਲ ਵੀਜ਼ੇ ਆਦਾਨ ਪ੍ਰਦਾਨ ਦੇ ਨਹੀਂ ਲੱਗ ਰਹੇ, ਪਾਲਿਸੀਜ਼ ਬਦਲ ਰਹੀਆਂ ਨੇ। ਦੂਜਾ ਇਹ ਵੀ ਲੱਗ ਰਿਹਾ, ਕਹਿੰਦੇ ਨੇ ਕੈਨੇਡਾ ਦੇ ਵਿੱਚ ਭਾਰਤੀ ਏਜੰਸੀਆਂ ਦੀ ਚੌਕਸੀ ਜਿਹੜੀ ਹੈ, ਖਾਸ ਤੌਰ ਦੇ ਉੱਤੇ ਖਾਲਿਸਤਾਨੀ ਸ਼ਬਦ ਨੂੰ ਲੈ ਕੇ, ਉਹਨਾਂ ਗਰੁੱਪਾਂ ਨਾਲ ਜੁੜੇ ਹੋਏ ਬੰਦਿਆਂ ਨੂੰ ਲੈ ਕੇ ਜਾਂ ਸਹਿਚਾਰ ਰੱਖਣ ਵਾਲੇ ਬੰਦਿਆਂ ਨੂੰ ਲੈ ਕੇ, ਉਹ ਬਹੁਤ ਚੌਕਸੀ ਇਸ ਹੱਦ ਤੱਕ ਚਲਿਆ ਗਿਆ ਕਹਿੰਦੇ ਕੰਮ ਕਿ ਕੈਨੇਡਾ ਦੇ ਵਿੱਚ ਜਿਹੜੀ ਚੀਜ਼ ਦਾ ਪਤਾ ਲੱਗਦਾ ਕਿ ਫਲਾਨਾ ਬੰਦਾ ਵੀ ਫਲਾਣੇ ਨੂੰ ਮਿਲਦਾ, ਫਲਾਨਾ ਪਤਾ, ਤਾਂ ਇੱਥੇ ਜਿਹੜੇ ਉਹਨਾਂ ਦੇ ਪਿੱਛੇ ਚਾਹੇ ਪਰਿਵਾਰ ਵਾਲੇ ਨੇ, ਰਿਸ਼ਤੇਦਾਰ ਨੇ, ਦੋਸਤ ਮਿੱਤਰ ਨੇ, ਉਹਨਾਂ ਤੱਕ ਤੁਰੰਤ ਸੰਪਰਕ ਹੋਣਾ ਸ਼ੁਰੂ ਹੋ ਗਿਆ, ਉਹਨਾਂ ਨੂੰ ਥ੍ਰੈਟ ਕਰਨਾ ਵੀ ਸ਼ੁਰੂ ਹੋ ਗਿਆ ਤੇ ਬਾਕੀ ਚੀਜ਼ਾਂ ਨੇ। ਕੈਨੇਡੀਅਨ ਗਵਰਨਮੈਂਟ ਵੱਲੋਂ ਵਿਦੇਸ਼ੀ ਦਖਲ ਦੀ ਜਾਂਚ ਕਰਨ ਲਈ ਬਣਾਏ ਕਮਿਸ਼ਨ ਦੇ ਸਾਹਮਣੇ ਸੈਂਕੜੇ ਅਰਜ਼ੀਆਂ ਜਿਹੜੀਆਂ ਆਈਆਂ ਨੇ, ਇਹ ਗੱਲਾਂ ਉਹਦੇ ਤੋਂ ਸਾਬਤ ਹੋ ਰਹੀਆਂ ਨੇ। ਹਾਲਾਂਕਿ ਭਾਰਤ ਸਰਕਾਰ ਨੇ ਆਪਣੇ ਵੱਲੋਂ ਹਮੇਸ਼ਾ ਹੀ ਇਹ ਗੱਲ ਕਹੀ ਹੈ ਔਰ ਬਾਰ-ਬਾਰ ਵੀ ਕਹਿ ਰਹੇ ਨੇ, ਜਿਹੜੀ ਵੀ ਗੱਲ ਕੋਈ ਇੰਟਰਨੈਸ਼ਨਲੀ ਆਉਂਦੀ ਹੈ, ਚਾਹੇ ਉਹ ਹਿੰਡਨਬਰਗ ਦੀ ਆਵੇ, ਚਾਹੇ ਇਹ ਹਿੰਡਨਬਰਗ ਦੀ ਆਵੇ, ਚਾਹੇ ਇਹ ਗੱਲਾਂ ਨੇ ਜਿੰਨੀਆਂ, ਉਹਨੂੰ ਉਹਨਾਂ ਨੇ ਡਿਨਾਈ ਕੀਤਾ ਹਮੇਸ਼ਾ ਹੀ ਕਿ ਇਹੋ ਜਿਹੀ ਕੋਈ ਗੱਲ ਨਹੀਂ, ਕੈਨੇਡਾ ਗਵਰਨਮੈਂਟ ਕੋਲ ਕੋਈ ਸਬੂਤ ਨਹੀਂ ਹੈ ਕਿ ਸਾਡਾ ਕੋਈ ਇਹੋ ਜਿਹਾ ਦਖਲ ਕਿਸੇ ਵੀ ਦੇਸ਼ ਦੇ ਵਿੱਚ ਹੋਵੇ। ਨਾਲ ਕੈਨੇਡੀਅਨ ਵਸਿੰਦੇ ਜਿਹੜੇ ਨੇ, ਉਹ ਇਹ ਇੱਕ ਇਤਰਾਜ਼ ਵੀ ਕਰਦੇ ਨੇ, ਇੱਕ ਉਹਨਾਂ ਨੂੰ ਮਲਾਲ ਵੀ ਹੈ ਆਪਣੀ ਸਰਕਾਰ ਤੇ ਕਿ ਕੈਨੇਡਾ ਗਵਰਨਮੈਂਟ ਕੋਈ ਜਵਾਬ ਨਹੀਂ ਦੇ ਪਾ ਰਹੀ ਚੱਜ ਦਾ। ਸ਼ਾਇਦ ਉਹਨਾਂ ਨੂੰ ਲੱਗਦਾ ਹੋਵੇ ਕਿ ਜਿਸ ਢੰਗ ਨਾਲ ਅਮਰੀਕਾ ਜਵਾਬ ਦੇ ਰਿਹਾ ਆਪਣੇ ਸਿਟੀਜ਼ਨ ਦਾ ਜਾਂ ਬਾਕੀ ਕੈਨੇਡਾ ਨੂੰ ਉਹ ਕਰਨਾ ਚਾਹੀਦਾ। ਪਰ ਕੈਨੇਡਾ ਤੇ ਅਮਰੀਕਾ ਦੇ ਵਿੱਚ ਫਰਕ ਹੈ। ਜਿਵੇਂ ਦੁਨੀਆ ਦੇ ਵਿੱਚ ਹਾਰਡ ਸਟੇਟਸ ਨੇ, ਅਮਰੀਕਾ ਹਾਰਡ ਸਟੇਟ ਦੀ ਕੈਟਾਗਰੀ ਚ ਆਉਂਦਾ ਹੈ, ਚਾਹੇ ਉਹ ਇਜ਼ਰਾਈਲ ਹੋਵੇ, ਬਾਕੀ ਹੋਣ ਤੇ ਇੱਧਰ ਉੱਧਰ ਨੇ। ਔਰ ਇਸੇ ਢੰਗ ਦੇ ਨਾਲ ਕੁਝ ਸਟੇਟਾਂ ਸੌਫਟ ਸਟੇਟ ਦੀ ਕੈਟਾਗਰੀ ਦੇ ਵਿੱਚ ਆਉਂਦੀਆਂ ਨੇ, ਉਹ ਆਪਣੇ ਨਾਗਰਿਕਾਂ ਨੂੰ ਵੀ ਖੁੱਲ੍ਹ ਦਿੰਦੀਆਂ ਨੇ ਤੇ ਦੂਜਿਆਂ ਨੂੰ ਇੱਕ ਡੈਮੋਕ੍ਰੈਟਿਕ ਸੈਟਅਪ ਦੇ ਵਿੱਚ। ਇਹ ਕਾਫੀ ਜਿਹੜੀਆਂ ਗੱਲਾਂ ਨੇ, ਇਹਨਾਂ ਨੂੰ ਪਰ ਧਿਆਨ ਦੇ ਵਿੱਚ ਇਸ ਲਈ ਰੱਖਣਾ ਹੈ, ਸਾਡੀ ਪੰਜਾਬ ਦੀ ਸਰਕਾਰ, ਖਾਸ ਤੌਰ ਤੇ ਸਿੱਖ ਆਗੂ ਜਿਹੜੇ ਨੇ, ਜਥੇਦਾਰ ਅਕਾਲ ਤਖਤ ਤੋਂ ਲੈ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੱਕ ਤੇ ਸ਼੍ਰੋਮਣੀ ਅਕਾਲੀ ਦਲ ਤੱਕ ਤੇ ਹੋਰ ਸਾਰੇ ਜਿਹੜੇ ਇੰਟੈਲੈਕਚੁਅਲ ਸਿੱਖਾਂ ਦੇ ਵਿੱਚੋਂ ਹੈ, ਇਹ ਮੁੱਦਾ ਕਿਉਂਕਿ ਕਾਮਨ ਲੋਕਾਂ ਦੀ ਜ਼ਿੰਦਗੀ ਨਾਲ ਜੁੜ ਗਿਆ, ਉਹਨਾਂ ਦੇ ਅਧਿਕਾਰਾਂ ਨਾਲ ਵੀ ਜੁੜ ਗਿਆ। ਜੇ ਕਿਸੇ ਇੱਕ ਮੁੰਡੇ ਦਾ, ਕਿਸੇ ਬੰਦੇ ਦਾ ਉਹਨਾਂ ਦੇ ਪਰਿਵਾਰ ਚੋਂ ਸੰਬੰਧ ਉੱਥੇ ਕਿਸੇ ਨਾਲ ਹੈ ਵੀ, ਤਾਂ ਪਿੱਛੇ ਤੰਗ ਜਿਹੜਾ ਕਿਤੇ ਉਹਨਾਂ ਨੂੰ ਡਰ, ਕਿਉਂਕਿ ਇੱਥੇ ਦਹਿਸ਼ਤ ਹੈ ਬੇਹੱਦ ਪੁਲਿਸ ਦੀ, ਇਸ ਲੈਵਲ ਦੀ ਦਹਿਸ਼ਤ ਹੈ ਕਿ ਜੇ ਪਤਾ ਲੱਗ ਗਿਆ ਸਾਡਾ ਜਵਾਕ ਹੈ ਜਾਂ ਮੁੰਡਾ ਉਧਰ ਕਿਸੇ ਨਾਲ ਕੋਈ ਤਾਲਮੇਲ ਇਤਰਾਜ਼ਯੋਗ ਹੋ ਗਿਆ ਕਿਸੇ ਜਥੇਬੰਦੀ ਨਾਲ, ਤਾਂ ਇੱਥੇ ਤਾਂ ਪਰਿਵਾਰਾਂ ਦੇ ਪਰਿਵਾਰ ਥਾਣਿਆਂ 'ਚ ਰੁਲੇ ਨੇ। ਨਾਰਮਲੀ ਪਰਿਵਾਰ ਤਾਂ ਉਹ ਪਰਿਵਾਰਾਂ ਦਾ ਉਹਨਾਂ ਦੋਸਤਾਂ ਦੇ ਵਿੱਚ ਜੇ ਤੁਸੀਂ ਮੰਨਦੇ ਵੀ ਉਹ ਦੋਸਤ ਹੈ, ਕੋਈ ਸੰਬੰਧ ਨਹੀਂ ਹੁੰਦਾ। ਰਿਸ਼ਤੇਦਾਰ, ਦੋਸਤ ਮਿੱਤਰਾਂ ਦਾ ਕੋਈ ਸੰਬੰਧ ਨਹੀਂ ਹੁੰਦਾ ਉਸ ਲੈਵਲ ਤੇ। ਪਰ ਜਦੋਂ ਸਟੇਟ ਦੀ ਉਹ ਆਉਂਦੀ ਹੈ ਸਾਹਮਣੇ ਬਰੂਟੈਲਿਟੀ ਜਿਹੜੀ ਨੂੰ ਗੱਲ ਕਰਦੇ ਨੇ, ਤਾਂ ਉਹ ਸਾਡੇ ਸਾਹਮਣੇ ਆਉਂਦੀ ਹੈ ਉਸ ਪੱਧਰ ਦੇ ਉੱਤੇ ਜਿਹੜੀਆਂ ਤੇ ਮਤਲਬ ਭੁਗਤ ਭੋਗੀ ਨੇ ਪੰਜਾਬ ਦੇ ਲੋਕ ਬਹੁਤ ਵੱਡੇ ਪੱਧਰ ਦੇ ਉੱਤੇ। ਇਸੇ ਕਰਕੇ ਪੰਜਾਬ ਸਰਕਾਰ ਨੂੰ ਉਹਨਾਂ ਦੀ ਬਾਂਹ ਫੜਨੀ ਚਾਹੀਦੀ ਹੈ, ਗੱਲ ਕਰਨੀ ਚਾਹੀਦੀ ਹੈ ਗਵਰਨਮੈਂਟ ਆਫ ਇੰਡੀਆ ਤੱਕ ਜਾ ਕੇ ਕਿ ਮਾਮਲੇ ਕੀ ਨੇ, ਅਸਲ 'ਚ ਕੀ ਗੱਲਾਂ ਨੇ। ਇਹਨਾਂ ਰਿਪੋਰਟਾਂ ਨੂੰ ਜੱਗ ਸਾਹਮਣੇ ਲਿਆ ਕੇ, ਸਟੱਡੀ ਕਰਕੇ ਇਹ ਗੱਲ ਨੂੰ ਆਪਣੇ ਤਰੀਕੇ ਦੇ ਨਾਲ ਜਿਹੜੀ ਉਹ ਅਥਾਰਟੀਜ਼ ਨੇ, ਜਿਹੜੀਆਂ ਫੈਸਲਾ ਕੁਨ ਨੇ, ਉਹਨਾਂ ਤੱਕ ਟੇਕ ਅਪ ਕਰਨਾ ਚਾਹੀਦਾ ਤੇ ਲੀਡਰਸ਼ਿਪ ਨੂੰ ਵੀ ਸੰਜਮੀ ਤਰੀਕੇ ਦੇ ਨਾਲ, ਆਪਣੇ ਬਿਹਤਰ ਤਰੀਕੇ ਦੇ ਨਾਲ ਡਿਪਲੋਮੈਟਿਕਲੀ ਵੀ ਇਹਨੂੰ ਉਠਾਉਣਾ ਚਾਹੀਦਾ ਇਸ ਸਾਰੇ ਮਾਮਲੇ ਨੂੰ, ਤਾਂ ਕਿ ਬਹੁਤੇ ਲੋਕਾਂ ਤੱਕ ਜਿਹੜਾ ਇੱਕ ਡਰ ਤੇ ਸਹਿਮ ਲਗਾਤਾਰ ਜਾ ਰਿਹਾ ਹੈ, ਜੇ ਰਿਪੋਰਟਾਂ ਆ ਜਾਂਦੀਆਂ ਨੇ ਹੋਰ ਉਹਦੇ ਨਾਲ ਥੋੜ੍ਹਾ ਜਿਹਾ ਲੋਕਾਂ ਦੇ ਦਿਲ ਧੜਕਣ ਲੱਗ ਜਾਂਦੇ ਨੇ ਕਿਸੇ ਨਾ ਕਿਸੇ ਤੌਰ ਤੇ। ਤੇ ਇਹ ਲੀਡਰਸ਼ਿਪ ਦਾ ਰੋਲ ਹੁੰਦਾ। ਲੀਡਰਸ਼ਿਪ ਕੋਈ ਨਿਭਾਏਗਾ ਪੰਜਾਬ ਚੋਂ, ਪੰਜਾਬ ਦਾ ਚੀਫ ਮਿਨਿਸਟਰ, ਪੰਜਾਬ ਦੇ ਹੋਰ ਸੱਜਣ, ਤੇ ਜਾਂ ਉਹ ਜਿਹੜੀ ਮਿਨੋਰਟੀ ਕਮਿਊਨਿਟੀ ਜਿਹੜੀ ਉਮੀਦ ਕਰਦੀ ਹੈ ਪੰਜਾਬ ਤੋਂ, ਪੰਜਾਬ ਵਾਲੇ ਤੱਕਦੀ ਹੈ, ਪੰਜਾਬ ਦੀ ਉਹ ਲੀਡਰਸ਼ਿਪ ਕੁਛ ਨਾ ਕੁਛ ਕਰੇਗੀ, ਜਾਂ ਨੈਸ਼ਨਲ ਲੈਵਲ ਤੇ ਹਿਊਮਨ ਰਾਈਟਸ ਮਿਨੋਰਟੀ ਕਮਿਸ਼ਨ ਜਿਹੜਾ ਬਣਿਆ ਹੋਇਆ ਇੱਕ, ਲਾਲਪੁਰਾ ਸਾਹਿਬ ਜਿਹੜੇ ਬੀਜੇਪੀ ਵੱਲੋਂ ਹੀ ਨੋਮੀਨੇਟ ਕੀਤੇ ਨੇ, ਉਹ ਕੋਈ ਇਸ ਗੱਲ ਨੂੰ ਟੇਕ ਅਪ ਕਰਨਗੇ ਇਹਨਾਂ ਇਹੋ ਜਿਹੇ ਮੁੱਦਿਆਂ ਨੂੰ? ਇਹ ਕਾਫੀ ਬੜੇ ਸਵਾਲ ਨੇ ਸਾਰਿਆਂ ਦੇ ਸਾਹਮਣੇ। ਅੱਜ ਲਈ ਇੰਨਾ ਹੀ। ਤੁਸੀਂ ਦੇਖਦੇ ਰਹੋ ਪੁਲਾਂਘ। ਬਹੁਤ ਬਹੁਤ ਧੰਨਵਾਦ।